ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ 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 ਪੂਰੀਆਂ ਕਰ ਦਿਓ। ਸਾਡੇ ਘਰ ਦੇ ਵਿੱਚ ਜੀ ਸਵੇਰੇ ਸਾਝਰੀ ਪੰਚਾਇਤ ਸ਼ੁਰੂ ਹੋ ਜਾਂਦੀ ਹੈ ਜੀ। ਸ਼ਾਮ ਨੂੰ ਕੋਈ ਫਿਕਰ ਨਹੀਂ ਹੁੰਦਾ, ਸਵੇਰੇ ਸਾਝਰੇ ਫਿਕਰ ਹੁੰਦਾ ਵੀ ਬਿੰਦੂ ਆ ਗਿਆ, ਬਿੰਦੂ ਨੂੰ ਕਿਹੜਾ ਕਮਰਾ ਖਾਲੀ ਕਰਕੇ ਦੇਣਾ। ਉਹ ਕਮਰੇ ਦੇ ਬਾਅਦ ਵਿੱਚ ਫਿਰ ਰੌਲਾ ਇੱਕ ਹੋਰ ਪੈ ਜਾਂਦਾ ਹੈ, ਇੱਥੇ ਆਹ ਰੰਗ ਨਹੀਂ, ਫਲਾਣਾ ਰੰਗ ਨਹੀਂ, ਢਿਮਕਾ ਰੰਗ ਨਹੀਂ। ਜਦ ਕਿ ਮੈਂ ਇੰਨੀਆਂ ਮਿੰਨਤਾਂ ਕਰੀਆਂ ਸਾਰੇ ਟੱਬਰ ਦੀਆਂ, ਮੈਨੂੰ ਦੱਸ ਦਿਓ ਦੱਸ ਦਿਓ ਦੱਸ ਦਿਓ, ਜਦ ਤੱਕ ਕਰੀ ਗਏ ਆਪਣੀ ਮਰਜ਼ੀ ਉਹ। ਹੁਣ ਇਹਨਾਂ ਨੂੰ ਲੱਗ ਗਏ ਫੋਨ ਆਉਣ ਬਾਹਰ ਤੇ
ਹੂੰ
ਰੰਗ ਦੇਖ ਦੇਖ ਕੇ। ਅਸੀਂ ਗੱਲ ਕਰੀ ਜਾਂਦੇ ਰੋਜ਼ ਦੀ ਰੋਜ਼, ਹੁਣ ਫੋਨ ਆਈ ਜਾਂਦੇ ਇਹਨਾਂ ਨੂੰ ਬਾਹਰ ਤੇ, ਤੇ ਫੋਨ ਵਾਲੇ ਫਿਰ ਇਹਨੂੰ ਸੁਨਾਹਾ ਦਿੰਦੇ ਆ। ਪਰ ਹੁਣ ਜਿਹੜਾ ਰੰਗ ਹੈ, ਕ- ਮੈਂ ਦੇਖੋ ਬਰੋ ਆਹ ਕਲਰ ਜਿਹੜਾ ਆਹ ਲਿਆਉਂਦਾ ਵਾ ਬਣਾ ਕੇ, ਉਹ ਕਰੀਮ ਲਿਆਉਂਦਾ ਵਾ, ਖੱਟਾ ਆਪਣਾ ਔਰੇਂਜ ਲਿਆਉਂਦਾ ਵਾ, ਯੇ ਉਹ ਐਨੇ ਰੰਗ ਲਿਆਉਂਦੇ ਵੀ ਉਹ ਸਾਰੇ ਕਹਿੰਦੇ ਵੇਸਟ ਹੈ ਜੀ, ਉਹਨੂੰ ਤੁਸੀਂ ਸਾਈਡ 'ਤੇ ਰੱਖੋ ਜੀ। ਕਹਿੰਦੇ ਨਵੇਂ ਰੰਗ ਲਿਆਓ ਰਸੋਈ ਵਾਸਤੇ। ਆਹ ਰਸੋਈ ਵਾਸਤੇ ਹੁਣ ਆਹ ਇੱਕ ਪਿੰਕ ਰੰਗ ਕਰਿਆ ਸੀਗਾ ਤਿਆਰ, ਇਹਨੂੰ ਵੀ ਮੁੱਕਰ ਗਏ ਹੈਂ। ਉਹਦੇ ਬਾਅਦ ਵਿੱਚ ਹੁਣ ਵਿਚਾਰਾ ਬਿੰਦੂ ਕਹਿੰਦਾ ਮੈਨੂੰ ਦੱਸੋ ਜੀ ਵੀ ਮੈਂ ਕਿਸੇ ਹੋਰ ਦੇ ਰੰਗ ਕਰਨ ਚਲੇ ਜਾਵਾਂ ਕਿ ਤੁਹਾਡੀ ਕਰਨਾ ਰੰਗ। ਤਾਂ ਹੁਣ ਉਧਰ ਬਿੰਦੂ ਵਿਚਾਰਾ ਚੁੱਪ ਕਰੀ ਬੈਠਾ ਥੱਲੇ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੂੰ ਬਸ
ਕਹ ਮੈਂ ਤਾਂ ਤੁਹਾਡਾ ਹੁਕਮ ਬਜਾਉਣਾ, ਮੈਨੂੰ ਤਾਂ ਬਿਠਾ ਲਓ, ਮੈਂ ਤਾਂ ਦਿਹਾੜੀ ਭਰਾ ਕੇ ਆ ਗਿਆ।
ਮੇਰਾ ਟਾਈਮ ਸ਼ੁਰੂ ਹੋ ਗਿਆ ਜੀ।
ਆਪਣਾ ਟਾਈਮ ਸ਼ੁਰੂ ਹੋਇਆ ਵਾ ਬਸ।
ਚਾਹੇ ਬਿਠਾਲ ਕੇ ਕਢਾ ਲਓ ਟਾਈਮ ਕਿਆ, ਚਾਹੇ ਕੰਮ ਕੰਮ ਕਰਾ ਕੇ।
ਟਾਈਮ ਨਾਲ ਸਾਨੂੰ ਚਾਹ ਪਾਣੀ ਮਿਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਭਾਵੇਂ ਦਸ ਦਿਨ ਬੁਲਾਈ ਜਾਊਗਾ।
ਹਾਂ ਹਾਂ ਹਾਂ।
ਹੈਂ, ਇਹ ਟਾਈਮ ਨਾਲ ਤਾਜ਼ਾ ਕਰਨਾ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ ਚ। ਕਨਫਿਊਜ਼ ਬਹੁਤ ਹੁੰਦਾ ਜੀ ਜਦ ਇਹੋ ਜਿਹਾ ਕੰਮ ਕੋਈ ਕਰਨਾ ਹੋਵੇ ਨਾ ਘਰ 'ਚ, ਅਹ ਬੰਦਾ ਇੱਕ ਡਿਸੀਜਨ ਲੈ ਲਵੇ ਤਾਂ ਸਭ ਤੋਂ ਵਧੀਆ, ਜਾਂ ਦਸ ਦਿਨਾਂ ਦੀ ਸਲਾਹ ਲੈਣੀ ਪੈ ਜਾਵੇ ਨਾ, ਫਿਰ ਟੋਭੇ 'ਚ ਡਲਾ ਗੇਰਨ ਵਾਲਾ ਕੰਮ ਹੋ ਜਾਂਦਾ ਹੈ।
ਹਾਂ
ਸੰਦੀਪ ਕੁਛ ਕਹਿੰਦੀ ਹੈ, ਭਾਬੀ ਜੀ ਕੁਛ ਕਹਿੰਦੇ ਆ, ਮੈਂ ਕੁਛ ਕਹਿੰਦਾ, ਕਰਨ ਕੁਛ ਕਹਿੰਦਾ ਹੈ, ਰੀਤ ਕੋਈ ਅੰਗਰੇਜ਼ੀ ਬੋਲਦੀ ਹੈ। ਹੁਣ ਜਿਹੜਾ ਹੁਣ ਤੱਕ ਰੰਗ ਹੋਇਆ ਬਾਈ ਨੇ ਆਪਣੇ ਡਿਸੀਜਨ ਨਾਲੇ ਬਣਵਾਇਆ ਸਾਰਾ ਹੀ।
ਨਾ ਤਾਂ ਮੈਂ ਪੁੱਛਦਾ ਰਿਹਾ ਇਹਨਾਂ ਨੂੰ।
ਹੈਂ, ਪੁੱਛਦਾ ਰਿਹਾ, ਚੱਲ ਵਧੀਆ ਜਿੰਨਾ ਕੁ ਹੋਇਆ। ਜਾਣੀ ਜਿਹੜਾ ਇੱਕ ਉਹ ਪਿੰਕ ਰੰਗ ਹੋਇਆ ਕਮਰੇ ਦੇ ਵਿੱਚ, ਉਹ ਥੋੜ੍ਹਾ ਜਿਹਾ ਡਾਰਕ ਹੋ ਗਿਆ। ਉਹਦੇ ਕਮੈਂਟ ਵੀ ਬਹੁਤ ਆਏ, ਜਦੋਂ ਉਹਨੂੰ ਕਮੈਂਟ ਰੀਡ ਕਰਨ ਵਾਲਾ ਟਾਈਮ ਆਇਆ, ਇਹਨਾਂ ਨੂੰ ਤਾਂ ਉਹ ਰੰਗ ਹੋ ਚੁੱਕਿਆ ਸੀ ਕਮਰੇ ਦੇ ਵਿੱਚ।
ਹਾਂ
ਪਰ ਹੁਣ ਗੱਲ ਅੜ ਗਈ ਰਸੋਈ ਪਰ ਜੀ। ਸਵੇਰ ਦੇ ਤਿੰਨ ਚਾਰ ਪਿੰਕ ਦੇ ਵਿੱਚ ਕਦੇ ਲੱਲਾ ਮਿਲਾਤਾ, ਕਦੇ ਭੱਬਾ ਮਿਲਾਤਾ, ਕਦੇ ਟੈਂਕਾ ਮਿਲਾਤਾ, ਮਿਲਾ ਮਿਲਾ ਕੇ ਇੱਥੇ ਕੰਧ ਪਰ ਮਾਰ ਮਾਰ ਦੇਖੀ ਜਾਂਦੇ ਵੀ ਗੱਲ ਜੀ ਬਣਦੀ ਨਹੀਂ ਹੈਗੀ ਰੰਗ ਦੀ। ਵੀ ਜਿਹੜਾ ਰਸੋਈ ਦੀ ਕੰਧ ਹੁੰਦੀ ਹੈ ਨਾ, ਥੋੜ੍ਹੀ ਜਿਹੀ ਉਹ ਹੁੰਦੀ ਹੈ, ਮਤਲਬ ਕਦੇ ਹੱਥ ਲਿਬੜੇ ਹੋਏ ਵੜ ਗਏ ਰਸੋਈ 'ਚ, ਕਦੇ ਨਿਆਣਿਆਂ ਦੇ ਹੱਥ ਲਿਬੜਿਆ ਹੋਇਆ, ਕਦੇ ਪ੍ਰਸ਼ਾਦਾ ਪਕਾਉਂਦੇ ਚੋਪੜਦੇ ਚੋਪੜਦੇ ਹੱਥਾਂ ਨੂੰ ਮੱਖਣੀ ਲੱਗ ਗਈ, ਕਦੇ ਤੜਕਾ ਲਾਉਂਦੇ ਤੇਲ ਲੱਗ ਗਿਆ, ਉਹ ਕੰਧਾਂ ਪਰ ਲੱਗੀ ਜਾਂਦਾ। ਕੋਈ ਕਲਰ ਇੱਦਾਂ ਦਾ ਕਰਨਾ ਪੈਣਾ ਰਸੋਈ ਦੇ ਵਿੱਚ ਵੀ ਜਿਹੜਾ ਉਹਦੇ ਪਰ ਹੱਥ ਲੱਗ ਵੀ ਜਾਵੇ ਤਾਂ ਛੇਤੀ ਛੇਤੀ ਉਹਦਾ ਪਤਾ ਨਾ ਲੱਗੇ। ਜੇ ਹੁਣ ਪਿੰਕ ਕਰਦੇ, ਪਿੰਕ ਪਰ ਤਾਂ ਥੋੜ੍ਹਾ ਜਿਹਾ ਵੀ ਕੁਛ ਲੱਗ ਗਿਆ, ਉਹਨੇ ਨਾਲ ਦੀ ਨਾਲੇ ਚਮਕਣ ਲੱਗ ਜਾਣਾ। ਬੁਰਸ਼ ਕਿੱਥੇ ਦੇ ਦੇ, ਕਿੱਥੇ ਪਏ ਦੇ ਉਹਨਾਂ ਨੂੰ ਤਾਂ ਬੁਰਸ਼।
ਅੱਛਾ ਇਹਨੇ ਇਹ ਅੱਛਾ ਉਹ ਇਹ ਇਹਨੇ ਪਤਾ ਨਹੀਂ ਉਹ ਲੱਗਿਆ ਪਤਾ ਜਿਹੜੀ ਦਰਵਾਜ਼ਿਆਂ ਨੂੰ ਰੰਗ ਕਰਨੇ ਆ, ਉਹਦੇ ਵਾਸਤੇ ਸੈਟਿੰਗ ਜੀ ਲੱਗਿਆ ਪਤਾ ਕਰਨ ਮੈਨੂੰ ਲੱਗਦਾ ਨਾ।
ਤੇ ਹਾਂ, ਉਹ ਉਹ ਹਜੇ ਤਾਂ ਆਪਣਾ
ਰਹਿੰਦਾ ਹਲੇ ਕਾਫੀ ਕੰਮ ਪਿਆ, ਉਹ ਉੱਧਰ ਰਹਿੰਦਾ ਹੈ। ਆ ਇੱਕ ਟਾਕੀ ਰਹਿੰਦੀ, ਉਹ ਦਰਵਾਜ਼ੇ ਬਾਹਰ ਦੋਨੇ ਟਾਕੀਆਂ ਰੰਗ ਤਾਂ ਪਿਆ ਹਲੇ ਦੂਸਰਾ। ਹਾਂ, ਇਹ ਜੀ ਕੋਈ ਗੱਲ ਨਹੀਂ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਈ ਬਾਕੀ ਵਿੱਕੀ ਐਤਕੀ ਸਾਡੇ ਚੌਲ ਬਹੁਤ ਜ਼ਿਆਦਾ ਘਟਾ ਲਿਆ ਆ।
ਲੈ ਜਿਓ ਭਾਈ ਜਿਹਨੇ ਲਿਜਾਣੇ ਆ।
ਮੈਂ ਮੈਂ ਇਹਨੂੰ ਗਾਲਾਂ ਕੱਢਦੀ ਸੀ ਵੀ ਤੂੰ ਇੰਨੇ ਚੌਲ ਲੈ ਕੇ ਕਾਹਤੇ ਆਇਆ ਕਟਵਾ ਕੇ ਬਈ।
ਨਹੀਂ, ਪਹਿਲਾਂ ਪਹਿਲਾਂ ਗਾਲਾਂ ਕੱਢਦੇ ਤੇ ਜੀ ਗੱਲ ਹੈਗੀ ਏਦਾਂ, ਪਹਿਲਾਂ ਗਾਲਾਂ ਕੱਢਦੇ ਤੇ ਕਹਿੰਦੇ ਵੀ ਦੋ ਕਿੱਲੋ ਚੌਲ ਮੁੱਲ ਲਿਆ ਕੇ ਖਾ ਲੈ, ਵੀ ਤੂੰ ਕਟਾ ਕੇ ਨਹੀਂ ਲਿਆਉਂਦਾ, ਕਟਾ ਕੇ ਨਹੀਂ ਲਿਆਉਂਦਾ। ਮੈਂ ਫਾਹਾ ਹੀ ਲਪੇਟਤਾ ਮਸਲਾ ਇੱਕ ਉਹਦੇ ਵਾਲਾ ਸੱਠ ਕਿੱਲੋ ਵਾਲਾ ਥੈਲਾ ਫੀਡ ਵਾਲਾ ਪੂਰਾ ਭਰ ਕੇ ਲੈ ਗਿਆ। ਉਹਦੇ 'ਚ ਤਾਂ ਮੈਂ ਕਹਿੰਦੀ ਕਿੰਨੇ, ਉਹਦੇ 'ਚ ਚਾਲੀ ਕਿੱਲੋ ਚੌਲ ਹੋਏ ਸਾਰੇ ਬੱਜਾ ਵਜਨ ਜੋਖਿਆ ਉਹਨਾਂ ਨੇ।
ਹਾਂ,
ਹੁਣ ਤਾਂ ਚੌਲਾਂ ਦਾ ਵੀ ਇੱਕ ਇੱਕ ਰੁਪਏ ਪਿਹਾਈ ਲੈਣ ਲੱਗ ਗਿਆ, ਅੱਗੇ ਤਾਂ ਹੁੰਦਾ ਨਹੀਂ ਦਾ ਸਿਸਟਮ ਇਹ।
ਹਾਂ, ਕਿੱਥੇ ਕਰਾ ਕੇ
ਮੈਂ ਇੱਥੇ ਫੂਸ ਰੱਖ ਲੈਂਦੇ ਤੇ ਕਣੀ ਵੀ ਕਣੀ ਵੀ ਰੱਖਦੇ ਆ, ਪਾਲਸ ਵੀ ਰੱਖਦੇ ਆ।
ਫੂਸ ਰੱਖ ਲੈਂਦੇ ਤੇ ਹਨਾ, ਫੂਸ ਰੱਖ ਲੈਂਦੇ ਤੇ ਚੌਲ। ਹਾਂ, ਅੱਛਾ।
ਇੱਕ ਰੁਪਿਆ ਉਹਨਾਂ ਨੇ ਪਿਹਾਈ ਲੈ ਲਈ ਮੇਰੇ ਤੇ ਵੀ ਚੱਲ ਜਿਹੜੀ ਜੋਖਿਆ ਜਾਂ ਉਹਨੇ ਜੋਖਿਆ, ਮੈਂ ਤਾਂ ਨੋਟ ਕਰਿਆ ਵੀ ਚਾਲੀ ਕਿੱਲੋ, ਨਹੀਂ ਤਾਂ ਚੌਲਾਂ ਨੂੰ ਕਿਹੜਾ ਜੋਖਦਾ ਧਾਨਾਂ ਨੂੰ, ਅਗਲਾ ਕਣੀ ਰੱਖ ਲੈਂਦਾ ਜਾਂ ਫੱਕ ਜੀ ਰਹਿ ਜਾਂਦੀ ਉਹਨਾਂ ਕੋਲ।
ਹੂੰ, ਉਹ ਚੌਲ ਕਟਾਈ ਦਾ ਇੰਨਾ ਕੁਛ ਵੀ ਨਹੀਂ।
ਉਹ ਕਹਿੰਦਾ, ਮੈਂ ਕਿਹਾ ਵੀ ਇਹਨੂੰ ਕਿਹਨੂੰ ਜੋਖਣਾ ਚੌਲ ਆ? ਕਹਿੰਦਾ ਇੱਕ ਰੁਪਏ ਕਿਲੋ ਇਹਦੀ ਉਹ ਆ। ਮੈਂ ਚੁੱਪ ਕਰ ਗਿਆ, ਮੈਂ ਕਿਆ ਕਹਿਣਾ ਤਾਂ, ਮੈਂ ਚੁੱਪ ਕਰ ਗਿਆ, ਮੈਂ ਕਿਹਾ ਚੱਲ ਕੋਈ।
ਅੱਛਾ ਕਢਾਈ ਆ।
ਇੱਕ ਰੁਪਈਆ ਕਿੱਲੋ? ਮੈਂ ਕਿਹਾ ਕਿਤੇ ਸਾਰੇ ਇੱਕ ਰੁਪਈਏ ਦੇ ਆਏ।
ਹਾਂਜੀ, ਸਾਰੇ ਇੱਕ ਰੁਪਏ ਦੇ ਆ। ਪਤਾ ਹੈ ਬਾਸਮਤੀ ਗਿਆਰਾਂ ਇੱਕੀ, ਜੇ ਇਹਦਾ ਲੈ ਕੇ ਆਉਂਗੇ ਨਾ ਲਿਫਾਫਾ ਤੁਸੀਂ ਕਿਲੋ ਵੀ ਚੌਲ ਡੇਢ ਸੌ ਰੁਪਏ ਕਿਲੋ ਮਿਲਦੇ ਹੋਣੇ, ਡੇਢ ਸੌ ਤੋਂ ਵੀ ਇੱਕ ਸੌ ਅੱਸੀ ਰੁਪਏ ਕਿਲੋ ਆ।
ਹਾਂ ਹਾਂ, ਉਹ ਤਾਂ ਮੈਨੂੰ ਪਤਾ। ਹਾਂ, ਉਹ ਤਾਂ ਮੈਨੂੰ ਪਤਾ ਚੌਲ ਦਾ।
ਐਨੇ ਵਧੀਆ ਚੌਲ ਖਿਲਾਉਂਦੇ ਸੀ ਤੁਹਾਨੂੰ, ਸਾਡੀ ਕਦਰ ਫੇਰ ਨਹੀਂ।
ਅਸੀਂ ਇਕੱਲੇ ਖਾਂਦੇ ਮਤਲਬ ਕਿ ਤੁਸੀਂ ਤਾਂ ਖਾਂਦੇ ਨਹੀਂ ਵਿਚਾਰੇ, ਤਾਂ ਹੀ ਬਾਰ ਬਾਰ ਹੈ
ਹਾਂ ਹਾਂ
ਹੁਣ ਤੁਸੀਂ ਦੱਸਤਾ ਇੱਧਰ, ਜੈਸਮੀਨ ਨੇ ਫੋਨ ਕਰ ਦੇਣਾ ਵੀ ਮੈਨੂੰ ਦੇ ਦਿਓ ਥੋੜੇ ਜਿਹੇ
ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁ।
ਫਿਰ ਕੀ ਹੋ ਗਿਆ ਜੀ, ਚਲੇ ਜਾਣਗੇ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਧੀ ਪੁੱਤ ਨੂੰ ਦਿੱਤਾ ਹੋਇਆ ਕਦੇ ਮੁੱਕਦਾ ਹੈ ਨਹੀਂ। ਇਹ ਸਰਦਾਰ ਜੀ ਨੂੰ ਮੈਂ ਬਹੁਤ ਵਾਰ ਗੱਲ ਸਮਝਵਾਈ ਆ ਵੀ ਪਰਮਾਤਮਾ ਦਾਨ ਦਵਾਵੇ, ਡੰਨ ਨਾ ਦਵਾਵੇ।
ਨਾਲੇ ਧੀਆਂ ਨੂੰ ਦੇ ਕੇ ਉਹ ਵੀ।
ਬਾਕੀ ਗੱਲ ਇਹ ਰਹੀ, ਮੈਂ ਸਮਝ ਗਈ ਉਹਨਾਂ ਦੇ ਘਰ ਚੌਲਾਂ ਦਾ ਘਾਟਾ ਨਹੀਂ ਹੈਗਾ, ਸਮਝ ਗਏ?
ਦਾਨ ਬਗਾਨਿਆਂ ਨੂੰ ਦੇਈ ਜਾਂਦਾ। ਉਹ ਨਹੀਂ ਗੱਲ ਕਰਦਾ ਮੈਂ, ਚੌਲਾਂ ਦਾ ਘਾਟਾ ਉਹਨੂੰ ਪਸੰਦ
ਹਾਂ,
ਪਿਆਰ ਪਿਆਰ ਕੇ ਕਹਿੰਦਾ ਬੱਚਾ,
ਆਹੀ ਹੈ।
ਹੁਣ ਉਹ ਨਹੀਂ ਹੈਗੇ ਪਸੰਦ।
ਹਾਂ, ਆ ਦੇਖ ਇੱਧਰ ਗੱਲ ਕਿੱਡੀ ਕਰਤੀ।
ਬੱਚਾ ਪਿਆਰ ਕੇ ਕਹਿੰਦਾ, ਡੈਡੀ ਮੈਨੂੰ ਵੀ ਦੇ ਕੇ ਜਾਈ।
ਆਪਾਂ ਡੈਡੀ ਥੋੜੇ ਜਿਹੇ ਨਖਰੇ ਦਿਖਾਉਂਦਾ, ਇਹ ਵੀ ਚੱਕਰ ਪੈ ਜਾਂਦਾ।
ਹੈਂ,
ਨਹੀਂ, ਨਖਰੇ ਕਿਆ ਦਿਖਾਉਂਦਾ? ਕੱਲ ਉਹਨੂੰ ਸਪੈਸ਼ਲ ਕੜੀ ਵੀ ਬਣਾ ਕੇ ਤੇ ਚੌਲ ਨਾ, ਰਾਜਮਾਂਹ ਚੌਲ ਬਣਾ ਕੇ ਖਿਲਾ ਕੇ ਨਹੀਂ ਤੜੀ ਤੇ ਉਹ
ਮੈਂ ਤੋਰੀ ਆ, ਮੇਰੀ ਗੱਲ ਹੈ।
ਫਿਰ ਨਾ। ਹੁਣ ਤੁਸੀਂ ਕਹਿਤਾ ਵੀ ਚੌਲ ਜ਼ਿਆਦਾ ਹੈ, ਤੇ ਜੇ ਹੁਣ ਤੁਸੀਂ ਕਹਿਤਾ ਚੌਲ ਜ਼ਿਆਦਾ ਕਟਾ ਲਿਆ, ਉਹਨੇ ਕਹਿਣਾ ਮੈਨੂੰ ਭੇਜ ਦਿਓ ਥੋੜੇ ਜਿਹੇ ਕੁ।
ਉਹਨਾਂ ਨੇ ਕਿਹਾ ਡੈਡੀ
ਉਹ ਚੱਲ
ਨਹੀਂ ਭੇਜ ਮੈਂ
ਕੋਈ ਗੱਲ
ਕੋਈ ਨਹੀਂ, ਉਹ ਥੈਲਾ ਭਰ ਕੇ ਦੇ ਆਉਂਗਾ ਉਹਨੂੰ ਮੈਂ ਹੋਰ।
ਕਹਿ ਸਕਦੀ। ਕਮਾਲ ਦੀ ਗੱਲ ਆ, ਕਮਾਲ ਦੀ ਗੱਲ ਆ।
ਹਾਂ, ਇਹੋ ਜਿਹਾ ਇੱਕ ਥੈਲਾ ਕਟਾ ਕੇ ਦੇ ਆਉਂਗਾ।
ਵਾਹ ਵਾਹ, ਕੋਲੀ ਬਾਹਰ ਨੂੰ ਵੜੀ ਜਾਂਦੀ ਹੈ।
ਨਹੀਂ ਵੀ ਪਰਮਾਤਮਾ ਤੇ ਚੀਜ਼ ਮੰਗੋ ਵੀ ਅਸੀਂ ਦੇਣ ਜੋਗੇ ਰਹੀਏ। ਪਤਾ ਨਹੀਂ ਜੋ ਸਾਨੂੰ ਮਿਲਦਾ, ਪਤਾ ਨਹੀਂ
ਹਾਂ, ਇਹ ਤਾਂ ਕਹਿੰਦੇ ਹੀ ਹੈ।
ਉਹ ਕੋਈ ਉਹ ਛੱਡੋ, ਉਹ ਛੱਡੋ, ਛੱਡੋ ਉਹਦੇ ਕਰਮਾਂ ਦਾ, ਜੇ ਉਹਦੇ ਕਰਮਾਂ 'ਚ ਥੈਲਾ ਹੋਇਆ ਮੈਂ ਦੇ ਆਉਂਗਾ, ਕੋਈ ਚੱਕਰ ਨਹੀਂ।
ਜੈਸਮੀਨ ਦੇ ਕਰਮਾਂ ਦਾ ਹੀ ਮਿਲਦਾ, ਇਹ ਵੀ ਨਹੀਂ ਪਤਾ।
ਗੱਲ ਹੈਗੀ ਜੀ ਐਦਾਂ ਵੀ ਹੈਂ ਅੱਜ ਉਹ ਖੜ ਜੋ ਆਪਣੇ ਘਰ ਨੂੰ ਤਾਂ ਮਸੋਂ ਪਟਾ ਕੇ ਲਿਆ।
ਲੈ ਹੋਰ ਦੱਸ ਦਲੇਰ ਬੰਦਾ, ਕੱਲ ਨੂੰ ਐ ਕਰੀ ਚੌਲ ਦਾ ਕਟਾ ਕੇ ਦੇ ਆਈ ਉਹ ਥੈਲਾ
ਗੱਲ ਗੱਲ ਉਹ ਵੀ ਕਲੇਸ਼ ਹੋਣ ਲੱਗ ਗਿਆ ਤਾਂ ਗੱਲ ਹੈਗੀ ਜੀ ਐਦਾਂ, ਬਿੰਦੂ ਕਹਿੰਦਾ ਵੀ ਅੱਜ ਸ਼ਾਮ ਨੂੰ ਮੇਰੇ ਸਹੁਰਿਆਂ ਪਿੰਡ, ਸੰਦੀਪ ਦੇ ਪੇਕਿਆਂ ਪਿੰਡ ਵੀ ਮੈਂ ਗੇੜਾ ਮਾਰ ਕੇ ਆਉਣਾ। ਮੈਂ ਬਾਈ ਦੇਖ ਆਉਂਦਾ ਕਿਵੇਂ ਸਿਸਟਮ ਕਿਵੇਂ ਨਹੀਂ। ਫਿਰ ਗੱਲ ਉੱਥੇ ਵੀ ਰੰਗ ਵਾਲੀ ਅੜ ਗਈ ਜੀ।
ਰੰਗ
ਪਹਿਲਾਂ ਤਾਂ ਇਹਨੇ ਆਪਣੀ ਭੈਣ ਨੂੰ ਫੋਨ ਕਰਿਆ ਇਟਲੀ, ਹੈਂ, ਉਹ ਕਹਿੰਦੀ ਸੰਦੀਪ ਤੂੰ ਦੇਖ ਲੈ। ਫਿਰ ਇਹਨੇ ਆਪਣੇ ਭਾਈ ਨੂੰ ਫੋਨ ਕਰਿਆ ਗੜੀ।
ਉਹੀ ਗੱਲ ਜਿਹੜੀ ਇੱਥੇ ਹੋਈ ਸੀ ਨਾ, ਉਹ ਜਿੱਕਣਾ ਉਰੇ ਹੋਏ ਤਾਂ ਮੇਰੇ ਨਾਲ, ਤੁਸੀਂ ਉਹ ਦੇਖ ਲਓ ਬਸ।
ਹਾਂ
ਇੱਥੇ ਆਪਣਾ ਤਾਂ ਮੈਂ ਦੇਖਿਆ ਨਹੀਂ, ਮੈਂ
ਹਾਂ
ਗੱਲ ਤਾਂ ਮੈਂ ਵੀ ਤਾਂ ਮੈਂ ਵੀ ਤਾਂ ਉਹੀ ਗੱਲ ਨਿਬੇੜੀ ਆ ਵੀ ਡੈਡੀ ਨੇ ਵੀ ਐਂ ਕਹਿਤਾ,
ਇੱਧਰ ਛੱਡ ਦੇਣਾ।
ਵੀ ਆਪਣਾ
ਸੁਰਿੰਦਰ ਨੇ ਵੀ ਐਂ ਕਹਿਤਾ, ਇਹਦੇ ਭਾਈ ਨੇ ਵੀ ਐਂ ਕਹਿਤਾ। ਆਪਣੇ ਘਰ 'ਚ ਤਾਂ ਕਨਫਿਊਜ਼ ਹੋਈ ਵੀ ਤੀ ਵੀਰੇ ਰੰਗ ਕਿਹੜਾ ਕਰਾਈਏ, ਹੈਂ ਉੱਥੇ ਕਿਆ ਕਰਾਊਗੀ ਜਾ ਕੇ,
ਹਾਂ ਹਾਂ,
ਨਹੀਂ ਗੱਲ ਇਹ
ਗੱਲ ਫੇਰ ਫਸ ਗਈ ਉੱਥੇ। ਫੇਰ ਮੈਂ ਉਹ ਇਹੀ ਗੱਲ ਕਹੀ ਇਹਨੂੰ ਵੀ ਦੇਖ ਉਹਨਾਂ ਪਰੇ ਸਿੱਟ ਦੇ ਗੱਲ, ਕੱਲ੍ਹ ਨੂੰ ਗੱਲ ਤੇਰੇ ਪਰ ਨਾ ਆਵੇ। ਹੈਂ ਵਧੀਆ ਰੰਗ ਘਟੀਆ ਰੰਗ ਬਹੁਤ ਤਰ੍ਹਾਂ ਦੀਆਂ ਕੁਆਲਿਟੀਆਂ ਆਉਂਦੀਆਂ ਵੀ ਚੱਲ ਆਪਾਂ ਨੇ ਆਪਣੇ ਵੱਲ ਤਾਂ ਵਧੀਆ ਕਰਵਾਉਣਾ, ਜੋ ਵੀ ਕਰਵਾਉਣਾ ਆਪਣੇ ਘਰ 'ਚ ਵੀ ਕਰਵਾਉਣਾ, ਉੱਥੇ ਵੀ ਵਧੀਆ ਕਰਾਉਣਾ, ਉਹ ਵੀ ਸਾਡਾ ਹੀ ਹੈ।
ਹੂੰ
ਪਰ ਫੇਰ ਵੀ ਅਗਲੇ ਨੂੰ ਥੋੜ੍ਹੀ ਬਹੁਤੀ ਟੈਨਸ਼ਨ ਤਾਂ ਦੇਣੀ ਪੈਂਦੀ ਵੀ ਹਾਂ ਭਾਈ ਤੂੰ ਤੁਹਾਡਾ ਘਰ ਆ, ਤੁਸੀਂ ਕਿਵੇਂ ਰੰਗ ਕਰਾਉਣਾ ਕਿਵੇਂ ਨਹੀਂ, ਕਿਹੇ ਜਿਹਾ।
ਕਿਹੋ ਜਿਹਾ ਰੰਗ ਛੇੜ ਰੰਗ ਵੀ ਲੈ ਚੱਲਾਂਗੇ ਨਾਲ।
ਹਾਂ ਬਸ।
ਇਹ ਰੰਗ ਦੀ ਟੈਨਸ਼ਨ ਦੇਣੀ ਪੈਣੀ ਹੈ ਸੁਰਿੰਦਰ ਨੂੰ।
ਹੂੰ
ਜਿਹੇ ਜਿਹਾ ਵੀ ਉਹ ਸੁਰਿੰਦਰ ਰੰਗ ਕਹੂਗੀ ਉਹ ਜਿਹਾ ਹੀ ਕਰਾ ਦੇਣਾ, ਚਾਹੇ ਸਾਰਾ ਹੀ ਕਾਲਾ ਹੀ ਕਾਲਾ ਕਰ ਦੇਵੇ।
ਦੇਖੋ ਜਾਨੀ ਜਿਹਨੇ ਘਰ 'ਚ ਰਹਿਣਾ, ਵੈਸੇ ਸਹੀ ਗੱਲ ਹੈ, ਜਿਹਨੇ ਘਰ ਦੇ ਵਿੱਚ ਰਹਿਣਾ ਹੁੰਦਾ ਹੈ,
ਹਾਂ, ਸੁਰਿੰਦਰ ਨੂੰ ਚਾਹੀਦਾ।
ਸਹੀ ਗੱਲ
ਉਹ
ਇਹਦੀ ਭਰਜਾਈ ਉੱਥੇ ਘਰ 'ਚ ਰਹਿੰਦੀ ਹੈ, ਹੁਣ ਉਹਨੂੰ ਚੰਗਾ ਲੱਗੇ ਨਾ ਆਉਂਦੇ ਜਾਂਦੇ।
ਹਾਂ ਹਾਂ,
ਕਿਹਾ ਮੈਂ, ਫੋਨ ਕਰਿਆ ਮੈਂ, ਮੈਂ ਕਿਹਾ ਵੀ ਤੈਨੂੰ ਪਸੰਦ ਆਉਣਾ ਚਾਹੀਦਾ, ਤੈਂ ਰਹਿਣਾ।
ਹਾਂ ਹਾਂ
ਕਹਿੰਦੀ ਤੂੰ ਵੀ ਤਾਂ ਆਉਂਦੀ ਆ।
ਹਾਂ, ਨਹੀਂ ਚੱਲ ਆਉਂਦੀ ਕਰ, ਮੈਂ ਇੱਕ ਅੱਧੇ ਕਮਰੇ 'ਚ ਕਰਵਾ ਲੂੰਗੀ ਤੂੰ। ਹਾਂ ਹਾਂ, ਵੀ ਹੌਸਲਾ ਦੇ ਦੀ ਬਸ ਗੱਲ ਵਿੱਚ।
ਹਾਂ
ਜਿਵੇਂ ਜੈਸਮੀਨ ਕਹਿੰਦੀ ਕੱਲ ਵੀ
ਕਹਿ ਵੀ ਜੇ ਤੂੰ
ਹਾਂ ਜੀ ਹਾਂ।
ਮੈਨੂੰ ਦੱਸੋ ਜੀ ਕਿ ਕਮਰਾ ਮੇਰੇ ਵਾਲਾ ਕਮਰੇ 'ਚ ਮੇਰੇ ਹਿਸਾਬ ਦਾ ਕਰਾ ਲਓ।
ਹਾਂ
ਜੇ ਉਹ ਕਹੂਗੀ ਸੁਰਿੰਦਰ ਵੀ ਸਾਰੇ ਘਰ ਨੂੰ ਕਾਲਾ ਹੀ ਕਾਲਾ ਕਰਦੇ ਦੀਦੀ, ਉਹ ਤਾਂ ਕਾਲਾ ਕਾਲਾ ਹੀ ਕਰਕੇ ਆਉਣਾ।
ਲਾਲ ਕਹਿ ਲਾਲ ਕਰ ਦੇਣਾ।
ਮੈਂ
ਇਹ ਤਾਂ ਕਾਲਾ ਤੇ
ਹਾਂ, ਜੇ ਲਾਲ ਕਹਿੰਦਾ ਤਾਂ ਲਾਲ ਹੀ ਲਾਲ
ਲਾਲ ਲਾਲ
ਇਹ ਲਾਲ ਪਰ ਆ ਗਿਆ।
ਕਰ ਦੇਣਾ।
ਮੈਂ ਦੇਖ ਉਹਦੀ ਉਹਦੀ ਡਿਊਟੀ ਹੈ, ਜਿਹੇ ਜਿਹਾ ਅਗਲੇ ਦਾ ਮਨ ਕਰਦਾ ਉਹ ਜਿਹਾ ਕਰਵਾਓ।
ਹਾਂ, ਉਹ ਜਿਹਾ ਕਹੂਗੀ ਉਹ ਜਿਹਾ ਕਰਨਾ।
ਤੁਸੀਂ ਨਾ ਉਹ ਚਾਰਟ ਲੈ ਜਾਓ, ਕਲਰ ਚਾਰਟ।
ਹਾਂ, ਇਹ ਵੀ ਗੱਲ ਠੀਕ ਹੈ।
ਚੱਲ ਹੁਣ ਤੁਸੀਂ ਰਸੋਈ ਦਾ ਦੇਖੋ ਵੀ ਰਸੋਈ ਦਾ ਕਿਆ ਕਰਨਾ।
ਰਸੋਈ ਦੇ ਵਿੱਚ ਕੰਮ ਅੜ ਗਿਆ ਕਲਰਾਂ ਕਰਕੇ।
ਰਸੋਈ ਦਾ ਦੱਸ
ਕਮਰਿਆਂ ਦੇ ਵਿੱਚ ਤਾਂ ਇੰਨੀ ਟੈਨਸ਼ਨ ਨਹੀਂ ਸੀ, ਰਸੋਈ 'ਚ ਆ ਕੇ ਪਤਾ ਨਹੀਂ ਕਾਹਤੇ ਇੰਨੀ ਟੈਨਸ਼ਨ ਹੋ ਗਈ।
ਪਤਾ ਮੈਂ ਤੁਹਾਨੂੰ ਦੱਸਦੀ ਅੱਜ ਸਵੇਰ ਦੀ ਗੱਲ।
ਤੁਸੀਂ ਪਹਿਲਾਂ ਭਾਂਡੇ ਭੁੰਡੇ ਚੱਕੋ ਤਾਂ। ਹਾਂ, ਅੱਜ ਰਸੋਈ ਕਰਨੀ ਨਾ।
ਹਾਂਜੀ, ਸਵੇਰ ਦੀ ਗੱਲ ਤਾਂ ਸੁਣੋ।
ਕਰਨਾ ਬਾਈ, ਜੇ ਤਾਂ ਰੰਗ ਇੱਥੇ ਦਾ ਆਪਣਾ ਪੈ ਗਿਆ, ਉਹ ਸਿਲੈਕਟ ਹੋ ਗਿਆ, ਫਿਰ ਤਾਂ ਆਪਾਂ ਰਸੋਈ ਸ਼ੁਰੂ ਕਰ ਦੇਣੀ।
ਹਾਂ, ਹੋ ਗਈ।
ਜੇ ਨਹੀਂ ਰੰਗ ਗ੍ਰੇ ਕਰਨਾ
ਫਿਰ ਉਹ ਕੱਲ੍ਹ ਪਰ ਚੱਲਣੀ ਗੱਲ।
ਹੋਰ ਕਰਨਾ ਹੈ ਫਿਰ ਲਿਆਉਣੇ ਪੈਣੇ ਆ, ਉਹ ਕੱਲ੍ਹ ਪਰ ਚਲੇਗੀ।
ਹਾਂਜੀ, ਉਹ ਲੈ ਕੇ ਆਉਣਾ ਪੈਣਾ।
ਤੇ ਬਾਕੀ ਚਾਰ ਪੰਜ ਦਿਨ ਹੋ ਗਏ ਵੀਰ ਜੀ ਜਾਂਦੇ, ਪਤਾ ਕਿਆ ਕਹਿੰਦੇ ਨੇ, ਖਾਲੂ ਜੀ ਨਾ ਜੀ ਤੁਸੀਂ ਸਾਜਰੇ ਰੋਟੀ ਪਾਣੀ ਬਣਾ ਲਿਓ, ਰਸੋਈ ਵਿਹਲੀ ਕਰ ਦਿਓ, ਰਸੋਈ
ਠੀਕ ਆ,
ਆਹੋ ਅੱਜ ਕਹਿੰਦੇ
ਵਿਹਲੀ ਕਰ ਦਿਓ।
ਉਹਨੇ ਆਪਣੀ ਜਗ੍ਹਾ ਚੜ੍ਹੀ ਆ।
ਹਾਂ ਠੀਕ ਆ ਉਹਨਾਂ ਦੀ ਗੱਲ, ਆ ਕੇ ਕੋਈ ਨਾ ਕੋਈ ਪੰਗਾ ਅੜੇ ਜਾਂਦਾ। ਅੱਜ ਮੈਨੂੰ ਫੇਰ ਅੜ, ਅੱਜ ਮੈਂ ਕਹੀ ਗਈ, ਮੈਂ ਕਿਹਾ ਘਰ ਦੇ ਵਿੱਚ ਦੋ ਰੋਟੀਆਂ ਰਹਿ ਗਈਆਂ, ਮੈਂ ਕਿਹਾ ਰਸੋਈ ਵਿਹਲੀ ਕਰ ਦੇਣੀ ਆ। ਹੁਣ ਫੇਰ ਕੰਮ ਅੜ ਗਿਆ।
ਹੁਣ ਕਲਰ ਪਿੱਛੇ ਖੜ ਗਈ ਲੈ।
ਨਹੀਂ, ਸਵੇਰੇ ਮੈਂ ਨਾ ਬੈਠੀ ਸੀ ਉੱਥੇ, ਮੈਨੂੰ ਦੀ ਕਹਿੰਦੀ ਅੱਜ ਤੇਰੇ ਬਾਈ ਨਾਲ ਸਲਾਹ ਕਰਨੀ ਆ, ਪਰ ਸੋਚ ਰੰਗ ਹੋਰ ਕਰਾਉਣਾ ਵੀ ਕਰੀਮ ਰੰਗ ਨਹੀਂ ਕਰਾਉਣਾ।
ਦੇਖ।
ਆ ਥੋੜੀ ਕੁ ਦੇਰ ਮੈਂ ਇੱਥੇ ਆਈ, ਕਹਿੰਦੀ ਨਾ ਜਿਹੜਾ ਰੰਗ ਕਹਿੰਦੇ ਉਹੀ ਕਰ ਦੇਣਾ ਕਰੀਮ। ਮੈਂ ਕਿਹਾ ਬਦਲਦੀ ਕਾਹਤੇ, ਮੈਨੂੰ ਕਾਹਤੇ ਭੇਜਿਆ ਤਾਂ?
ਹਾਂ, ਹੋਰ ਮੈਨੂੰ ਮੈਂ ਕਿਹਾ ਇਹਨੂੰ ਕਦੀ ਕਦਾ ਅੱਜ ਸੱਜਰੇ ਅੱਜ।
ਤੇਰੇ ਪਤਾ ਕਿਆ ਹੈ, ਤੇਰੇ ਰੱਖ ਦਿੰਦੇ ਉਹ ਗਲ ਪਰ ਪੰਜਾਲੀ ਹੈਂ, ਫਿਰ ਤੂੰ ਕੋਲੇ ਤੁਰ ਪੈਂਦੀ।
ਹਾਂ, ਤੂੰ ਉਕਣੇ ਤੁਰ ਪੈਂਦੀ ਹੈ ਮੂੰਹ ਚੱਕ ਕੇ।
ਤੂੰ ਸੋਚ ਸਮਝ ਕੇ ਹਲਾਈ ਹਲਾਈ ਸੋਚ ਸਮਝ ਕੇ ਪਕੜਨੀ ਚਾਹੀਦੀ ਹੈ।
ਲੈ ਫਿਰ ਬੜਿਆਂ ਦਾ ਤਾਂ ਹੁਕਮ ਮੰਨਦੀ ਆ।
ਹਾਂ
ਜੇ ਹੁਣ ਪਹਿ- ਪਹਿਲੇ ਮਾੜੇ ਜੇ ਬੌਲਦ ਲੈ ਜਾਓ ਖੇਤ 'ਚ, ਪੰਜਾਲੀ ਰੱਖ ਦੋ ਉਹਦੇ ਸਿਰ ਪਰ, ਹਲਾਈ ਪਕੜ ਲਓ ਕੀਲੇ ਦੀ, ਬਾਹ ਵਿੱਗਾ ਵੀ ਨਾ ਹੋਵੇ ਉਹਨੂੰ ਤੇ ਵਿੱਚੇ ਗਿਰ ਜਾਣਾ, ਉਹਦਾ ਫਾਇਦਾ ਕਿਆ ਹੈ?
ਹਾਂ, ਉਹਦਾ ਹਾਂ ਉਹ ਕੰਮ
ਕਿਆ ਹੁੰਦਾ?
ਉਹ
ਓਏ ਯਾਰ,
ਢੰਗ ਗੱਲ।
ਕੰਮ ਹੁਣ ਤੇਰੇ ਨਾਲ ਹੋਇਆ, ਤੇਰੇ ਨਾਲ ਹੋਇਆ ਉਹ ਕੰਮ।
ਹਾਂ, ਉਹ ਢੰਗ ਗੱਲ ਚੱਲੀ ਦਾ ਹੁੰਦਾ, ਢੰਗ ਗੱਲ ਉਹੀ ਨਹੀਂ ਕਿ ਮੰਨੀ ਜਾਇਆ ਕਰੀ ਦੀਆਂ ਗੱਲਾਂ।
ਤੈਨੂੰ ਮੰਨਣਾ ਪੈਣਾ ਕਹਿਣਾ। ਸੁਣ ਲੈ ਪਹਿਲਾਂ ਮੇਰੀ ਗੱਲ, ਪਰਮਾਤਮਾ ਨੂੰ
ਮੰਨਦੀ ਤਾਂ ਮੈਂ, ਤੂੰ ਮੇਰਾ ਕਿੰਨਾ ਕੁ ਮੰਨਦੀ
ਇਹ ਤੂੰ ਗੱਲ ਸੁਣ ਇੱਧਰ, ਇਹਨੇ ਇਹਨੇ ਤੇਰੇ ਕਿਤੇ ਦਿਨ ਛਿੱਤਰ ਪਵਾ ਦੇਣਾ, ਤੈਨੂੰ ਦੱਸਾਂ ਮੈਂ।
ਰਜਾ ਮੰਦਾ ਜਾਣ ਕੇ। ਹਾਂ
ਹਾਂ, ਤੂੰ ਹੀ ਆਈ ਜਾਂਦੀ ਮੂਹਰੇ, ਸਿੱਧੀ ਜੀ ਗੱਲ ਦੱਸਾਂ।
ਲੈ ਲੈ,
ਉਹ ਮੜ ਜੀ ਤੈਨੂੰ ਕਹਿੰਦੀ ਐ, ਤੂੰ ਜਦੇ ਚੱਕ ਕੇ ਢੋਲਕੀ ਛਾਣੇ ਜੀ ਮੇਰੇ ਕੋਲ ਆ ਜਾਂਦੀ ਐ।
ਢੋਲਕੀ।
ਗੱਲ ਪਤਾ ਕਿਆ ਹੈ, ਗੱਲ ਪਤਾ ਕਿਆ ਹੈ, ਗੱਲ ਪਤਾ
ਉਹ ਠੀਕ ਹੈ, ਫਿਰ ਉਹ ਖੜਕਾਉਣ ਲੱਗ ਜਾਂਦੀ ਐ, ਐਂ ਕਰ ਦੋ ਵੀਰ ਜੀ, ਐਂ ਕਰ ਦੋ, ਐਂ ਕਰ ਦੋ ਵੀਰ ਜੀ, ਐਂ ਕਰ ਦੋ।
ਸਭ ਤੋਂ ਬੜੀ ਗੱਲ ਪਤਾ ਕਿਆ ਹੁੰਦੀ ਹੈ ਜੀ, ਆਪਾਂ ਉਹਨੂੰ ਕਿਹਾ ਜਾਂਦਾ ਜਿਹੜਾ ਆਪਣਾ ਗੱਲ ਸੁਣੇ, ਠੀਕ ਆ।
ਹਾਂ।
ਮੈਂ ਸੰਦੀਪ ਮੇਰੀ ਸੁਣਦੀ ਆ, ਤਾਂ ਕਰਕੇ ਮੈਂ ਇਹਦੇ ਮੋਢੇ 'ਤੇ ਪੰਜਾਲੀ ਰੱਖਦੀ ਆ ਵੀ ਸੰਦੀਪ ਜਾ ਮੜਾ ਜਾ ਕਹਿ।
ਆਪਣਾ
ਇਹਨਾਂ ਨੂੰ ਐ ਡਰ ਹੁੰਦਾ ਵੀ ਸੰਦੀਪ ਉੱਚੀ ਬੋਲਦੀ ਆ ਥੋੜਾ ਜਿਹਾ, ਤੁਹਾਨੂੰ ਪਤਾ ਹੀ ਆ ਵੀ ਅਹ, ਸ਼ੁਰੂ ਤੇ ਡਰ।
ਨਹੀਂ, ਮੈਂ ਡਰ ਜਾਂਦਾ ਫਿਰ। ਹੈ
ਆ ਲੈ
ਹਾਂ।
ਹਨਾ ਆ ਵੀ ਐ ਬੱਚਿਆ ਨਹੀਂ ਵੀ ਕਿਹਦਾ ਮਤਲਬ ਕਿਆ ਹੈ?
ਆ ਲੈ, ਆ ਗੱਲ ਨਹੀਂ ਹੈਗੀ, ਇਹ ਪਤਾ ਨਹੀਂ ਕਿੱਥੇ ਤੇ ਚੱਕੀ ਜਾਂਦੀ ਆ।
ਇਹਦਾ ਗੱਲ ਘਮਾਉਂਦੇ ਆ, ਗੱਲ ਘੁਮਾਉਂਦੇ ਆ ਇਹਦਾ। ਹੁਣ ਇਹਨਾਂ ਦੇ ਇਹਨਾਂ ਦੇ ਦਿਮਾਗ 'ਚ ਗੱਲ ਕੋਈ ਹੋਰ ਚੱਲੀ ਤੇ ਇਹਨਾਂ ਨੇ ਕਿਹਾ ਵੀ ਉਹ ਕਾਹਨੂੰ ਕੱਢਣੀ ਬਾਹਰ, ਉਹਨੇ ਪਾਸੇ ਨੂੰ ਗੱਲ ਕੱਢਤੀ ਉਹ।
ਚੱਲੀ ਜਾਂਦੀ।
ਗੱਲ ਉਹ ਨਹੀਂ ਹੈਗੀ, ਮੈਂ ਉਹ ਸਿੱਧੀ ਜਿਹੀ ਗੱਲ, ਆਪਾਂ ਨਾ ਘਮਾਈਏ ਆਲੇ ਦੁਆਲੇ ਗੱਲ, ਗੱਲ ਉਹਨੂੰ ਕਹੀ ਜਾਂਦੀ ਹੈ ਜਿਹੜੀ ਆਪਣੀ ਗੱਲ ਕੋਈ ਮੰਨੇ।
ਹਾਂ ਹਾਂ
ਸੰਦੀਪ ਨੂੰ ਮੈਂ ਜੋ ਮਰਜ਼ੀ ਕਹੀ ਜਾਵਾਂ, ਇਹ ਵਿਚਾਰੀ ਮੰਨ ਲੈਂਦੀ ਆ,
ਹਾਂ
ਚਾਹੇ ਪੁੱਠੀ ਚਾਹੇ ਸਿੱਧੀ।
ਜਿਹਦੇ ਪਰ ਜ਼ੋਰ ਹੁੰਦਾ। ਹਾਂ ਮੰਨਦੀ ਆ, ਮੰਨਦੀ ਆ, ਆਪਾਂ ਕਾਹਤੇ ਕਹੀਏ
ਹਾਂ, ਨਾ ਮੈਂ ਪਿਆਰ ਵੀ ਤਾਂ ਹੀ ਤੁਹਾਡਾ ਆਪਸ ਵਿੱਚ।
ਇਹ ਇਹਦਾ ਮਤਲਬ ਇਹਨੂੰ ਅਕਲ ਨਹੀਂ ਹੈਗੀ ਵੀ ਪੁੱਠੀ ਸਿੱਧੀ ਵੀ ਨਹੀਂ
ਵੇ ਸੋਲਾ
ਉਹ ਨਾ ਨਾ ਨਾ।
ਹੈਗੀ।
ਕਾਹਤੇ ਨਹੀਂ ਹੈਗੀ,
ਨਹੀਂ ਬਾਈ, ਨਹੀਂ
ਆ ਲੈ, ਬੜਿਆਂ ਦੀ ਗੱਲ ਮੰਨੀ ਦਿੰਦੀ
ਕਾਹਤੇ ਨਹੀਂ ਹੈਗੀ।
ਬਾਈ,
ਆ।
ਹਾਂ
ਨਹੀਂ ਬਾਈ, ਨਹੀਂ, ਮੇਰੀ ਗੱਲ ਸੁਣੋ ਬਾਈ।
ਹਾਂ, ਇੱਧਰ ਵੀ ਬੋਲਿਆ ਕਰੋ।
ਹੁਣ ਆਪਣਾ ਜੈਸਮੀਨ ਚਲੇ ਗਿਆ ਉੱਤੇ,
ਹਾਂ
ਹਾਂ
ਹਨਾ ਜੀ? ਹੁਣ ਛੋਟੇ ਦੋ ਇਹ ਇਹ ਬਚ ਗਏ।
ਹਾਂ,
ਹੁਣ ਦੋਹਾਂ ਤੁਹਾਨੂੰ ਇਹਦੀ ਮੰਨਣੀ ਚਾਹੀਦੀ ਨਾ, ਕਹਤਾ ਆ ਇੱਕਣਾ ਕਰਨਾ, ਉਦਾਂ ਹੀ ਕਰਨਾ ਪੈਣਾ ਤੁਹਾਨੂੰ ਜੀ, ਛੋਟੇ ਆ ਨਾ ਇਹ।
ਹਾਂ,
ਰੋਟੀ ਆਪਾਂ ਹੀ ਖਾਣੀ ਹੈ ਘਰ 'ਚ।
ਹੁਣ ਇਹ 'ਚ ਗਰੇ ਆ, ਇਹਦੇ 'ਚ ਗਰੇ ਹੀ ਹੋਊਗਾ, ਆਪਾਂ ਸ਼ਾਮ ਨੂੰ ਲਿਆਉਂਗੇ ਜੀ।
ਹਾਂ,
ਇਹ ਗ੍ਰੇ ਕਰਨਾ ਹੁਣ।
ਗਰੇ ਹੁਣ ਕਿਹੜਾ ਕਾ ਚੇਂਜ
ਆਹ ਹੀ ਹੈਗਾ ਆ।
ਅਸੀਂ ਤਾਂ ਕਿਹਾ ਨੀ ਵੀਰ ਜੀ
ਕਰਦਾ ਰੰਗ?
ਹਾਂ, ਗ੍ਰੇ ਕਿਹਾ ਹੀ ਨਹੀਂ।
ਨਾ ਕਰੀਮ,
ਹੁਣ ਆਹ ਗਰੇ ਹੀ ਕਰ ਦੇਣਾ ਆਪਾਂ ਨੇ ਜੀ, ਸਵੇਰ ਦੀ ਇਹੀ ਗਰਾਰੀ ਫਸੀ ਵੀ ਗਰੇ ਕਰ।
ਅਸੀਂ ਤਾਂ ਕਿਹਾ ਨੀ,
ਨਹੀਂ,
ਚਲੋ ਕੋਈ ਗੱਲ
ਸਾਨੂੰ
ਗ੍ਰੇ ਨਹੀਂ ਕਿਹਾ, ਸੱਚੀ ਨਹੀਂ ਕਿਹਾ
ਨਹੀਂ।
ਤਾਂ ਪਸੰਦ ਨਹੀਂ,
ਗ੍ਰੇ ਇਹਨਾਂ ਨੇ।
ਨਹੀਂ, ਹੁਣ ਜੇ ਕਹਿਣਾ ਕਹਿੰਦੇ ਵੀ ਗਰੇ ਹੀ ਕਰਨਾ ਵੀ ਵਧੀਆ ਲੱਗੂਗਾ।
ਅਸੀਂ ਤਾਂ ਕਿਹਾ ਨੀ, ਹਲੇ ਪੱਕਾ ਤਾਂ ਕਰਿਆ ਨੀ।
ਉਹ ਕਰੀਮ ਕਹਿੰਦੀ ਤੇ ਕਰੀਮ ਕਲਰ ਉਹ ਸਾਹਮਣੇ ਕੰਧ ਵਾਲਾ।
ਉਹ ਜਿਹੜਾ ਪਿਆ ਅੰਦਰ ਉਹ ਗਿਆ।
ਇਹ ਇਹਨੂੰ ਵੀ ਮੁੱਕਰ ਕੇ ਤੇ ਸਵੇਰੇ ਸਹੀ ਗੱਲ ਬੋਲਦੇ ਆ ਉਹ।
ਪਤਾ ਕਿਆ, ਤੁਸੀਂ ਆਹ ਕਰਕੇ ਗਏ ਮੇਰੀ ਤੁਹਾਨੂੰ ਆ ਵੀ ਵਧੀਆ ਲੱਗਣ ਲੱਗ ਗਿਆ।
ਤੂੰ ਸੁਣ ਮੇਰੀ ਗੱਲ, ਤੂੰ ਮੇਰੀ ਗੱਲ ਸੁਣ, ਨਾਲੇ ਮੇਰਾ ਖਰਚਾ ਬਚੂਗਾ, ਇਹਨਾਂ ਨੂੰ ਵੀ ਪਸੰਦ ਆ।
ਹਾਂਜੀ,
ਉਹ ਜਿਹੜੀ ਸਾਹਮਣੇ ਆ ਬਾਲ ਆ, ਉਹਦੇ ਰੰਗ ਉਹਦੇ ਨਾਲ ਦਾ ਪਿਆ ਰੰਗ ਬਾਉ ਕਰਦੇ ਵਿੱਚ ਜਾ ਕੇ
ਠੀਕ ਹੈ ਜੀ। ਹਾਂਜੀ ਹਾਂਜੀ, ਸਾਰਾ ਕੁਝ ਪਿਆ ਜੀ।
ਬੋਲ ਕਿਹੜੇ ਸੰਦੀਪ?
ਕਰਦੇ
ਆ ਕਰੀਮ ਰੰਗ
ਆ ਨਹੀਂ ਵੀਰ ਜੀ, ਪਤਾ ਕਿਆ ਚੱਕਰ ਹੈ,
ਆ ਦੇ ਆ ਦੇ ਬਦਲ ਕੇ ਤੇ
ਹਾਂ ਲੈ।
ਠੀਕ ਹੈ ਜੀ।
ਕਹਿੰਦੀ ਸੀ ਮੰਨ ਗਈ।
ਸਾਡੇ ਇੰਜੀਨੀਅਰ ਆਰਕੀਟੈਕਟ ਬਹੁਤ ਤਕੜੇ ਆ, ਹਰੇਕ ਹਰੇਕ ਰੰਗ ਦਾ ਤੋੜ ਪਿਆ ਇਹਨਾਂ ਕੋਲ, ਹਰੇਕ ਰੰਗ ਦਾ ਤੋੜ ਪਿਆ, ਕੋਈ ਐ ਜਾਂ ਇਹ ਨਹੀਂ ਵੀ ਨਹੀਂ ਤੋੜ ਹੈਗਾ, ਜਿਹੜਾ ਮਰਜ਼ੀ ਰੰਗ ਕਹਿ ਦੋ ਉਹਦਾ ਹੀ ਤੋੜ ਪਿਆ।
ਇਹ ਵੀ ਗੱਲ ਪਤਾ ਕਿਆ ਹੈ, ਨਹੀਂ ਉਹ ਪਤਾ ਕਿਆ, ਸੁਣ ਤਾਂ ਲੈ ਮਾੜਾ ਜਿਹਾ ਇੱਕ ਗੱਲ, ਠੀਕ ਲੱਗਿਆ ਤਾਂ ਤੁਸੀਂ ਕਰ ਲਿਓ ਬੇਸ਼ੱਕ ਦੀ। ਮੈਨੂੰ ਇਹ ਵੀ ਚੱਕਰ ਹੈ ਨਾ ਥੋੜਾ ਜਿਹਾ ਇਹ ਜ਼ਿਆਦਾ ਫਿੱਕਾ ਆ ਜਾਂਦਾ, ਨਿਆਣੇ ਨਿਉਣੇ ਸਾਡੇ ਵਰਗਿਆਂ ਦੇ ਵੀ ਹੱਥ ਲੱਗ ਜਾਂਦੇ ਆ।
ਫਿਰ ਸੁਣ ਮੇਰੀ ਗੱਲ, ਉਹਦੇ ਵਿੱਚ ਥੋੜਾ ਜਿਹਾ ਪਿੰਕ ਗੇਰ ਦਿੰਦੇ ਆ ਥੋੜੀ ਜਿਹੀ ਸਿਰ ਤੇ ਆ ਆ ਤਾਂ ਜ਼ਿਆਦਾ ਗੇਰਿਆ ਵੇ ਨੇ, ਇਹਦੇ ਨਾਲ ਤੇ ਜਮਾ ਫਿੱਕਾ ਕਰ ਦੀਜੇ।
ਜ਼ਿਆਦਾ
ਨੀਚੇ ਜੇ ਪੀਲੀ ਤੋਂ ਪਾ ਦੂੰਗਾ ਆਪਾਂ, ਥੋੜਾ ਪੀਲੇ ਰੰਗ ਹੋਰ ਹੋਣਾ ਇਹਨੇ।
ਤੁਹਾਡੇ ਕੋਲ ਵੀਰ ਜੀ ਇਹ ਦੱਸੋ ਵੀ ਕਲਰ ਇਸ ਟਾਈਮ ਕਿਹੜੇ ਕਿਹੜੇ ਪਏ ਆ?
ਇੱਕ ਤਾਂ ਕਰੀਮ ਪਿਆ ਜੀ, ਇੱਕ ਪਿੰਕ ਪਿਆ ਜੀ,
ਹੂੰ।
ਹੂੰ ਔਰੇਂਜ ਪਿਆ ਜੀ, ਜਿਹੜਾ ਔਰੇਂਜ ਆ ਕੰਧ
ਇੱਕ ਥੋੜਾ ਜਿਹਾ ਔਰੇਂਜ ਕਲਰ ਪਿਆ।
ਫੇਰ ਔਰੇਂਜ ਕਲਰ ਇਹਦੇ ਵਿੱਚ ਥੋੜਾ ਜਿਹਾ ਪਾ ਲਓ, ਮਿਕਸ ਕਰ ਲਓ ਕਰੀਮ ਦੇ ਵਿੱਚ, ਫਿਰ ਥੋੜਾ ਗੂੜਾ ਹੋ ਜਾਣਾ ਉਹ ਨਾ।
ਤੇ ਦੂਆ ਪਾ ਲਓ। ਕਿਹਦੇ ਚ? ਉਹ ਤਾਂ ਫਿਰ ਉਹੀ ਚੀਜ਼ ਹੈ, ਉਹ ਗੂੜਾ, ਉਹ ਜਿਹੜੀ ਸਾਹਮਣੇ ਕੰਮ ਕੰਧ ਦੇ ਵਿੱਚ ਜਦੋਂ ਆ ਔਰੇਂਜ ਲਾਉਣਾ ਨਾ ਤਾਂ ਇਹ ਔਰੇਂਜ ਵਰਗਾ ਬਣ ਜਾਣਾ ਸਾਰੇ ਹੀ।
ਉਹ ਸਾਹਮਣੇ ਕੰਧ ਚ ਹੋਈ ਹੋਇਆ ਤਾਂ।
ਹਾਂ ਹਾਂ, ਉਹ ਹੋ ਜਾਣਾ ਤਾਂ ਉਹ ਤਾਂ ਮੈਂ ਸਮਝ ਗਈ।
ਹਾਂ
ਫਿਰ ਮੈਨੂੰ ਆ ਵੀ ਵਧੀਆ ਲੱਗ ਲੱਗਣ ਲੱਗ ਗਿਆ। ਇਹਦੇ ਵਿੱਚ ਕਿਆ ਕਰਿਆ ਤੁਸੀਂ?
ਇਹ ਜਿਹਾ ਕਰਨਾ ਸਹੀ ਆਪ।
ਆ ਦੇ ਤਾਂ ਆ ਜਾ ਕਲਰ ਨਹੀਂ ਠੀਕ ਆ, ਨਾਲੇ ਸਾਲੇ ਮੱਛਰ ਮੱਖੀਆਂ ਸਾਰੇ ਉੱਪਰ ਬੈਠੇ ਕਰੋਗੇ ਆ ਕੇ, ਉੜਨ ਉੜਨ ਦਾ ਲੋੜ ਹੀ ਨਹੀਂ ਪੈਣਾ ਹੈਗਾ।
ਹਾਂ ਲੈ ਇਹ ਤਾਂ
ਪੀਲਾ ਕਲਰ ਦੇ ਤਾਂ।
ਜਿੱਦਾਂ ਜੇ ਆਪਾਂ ਨੇ ਪੀਲੀ ਧੂਪ ਪਾਤੀ ਉਹ ਕਰੀਮ ਵਿੱਚ, ਹੁਣ ਥੋੜਾ ਜਿਹਾ ਇਹੋ ਜਿਹਾ ਹੋ ਜਾਣਾ ਇਹ ਫਿਰ ਰਲਦਾ ਮਿਲਦਾ।
ਇਹ ਤਾਂ ਨਹੀਂ।
ਤੂੰ ਐਂ ਕਰ, ਤੂੰ ਸਾਰਿਆਂ ਦੀ ਮੇਰੀ
ਹਾਂਜੀ, ਉਹ ਤੋਂ
ਸੰਦੀਪ, ਪਿੱਛੇ ਦੇਖ ਮਾੜਾ ਸੁੱਖ, ਦੇਖ ਤਾਂ ਸਹੀ।
ਗੱਲ ਸੁਣ, ਸਾਰਿਆਂ ਦਾ ਹੀ ਮੰਨ ਲੈ ਡਿਜ਼ਾਈਨ ਪਤਾ ਕਿਆ ਕਰ
ਹਾਂ ਸੋਹਣਾ।
ਹਨਾ।
ਪਾਉਣਾ, ਫੁੱਟ ਕ ਪਿੰਕ ਕਰ ਦੇ, ਉਹਦੇ ਬਾਅਦ ਫੁੱਟ ਕ ਗ੍ਰੇ ਕਰ ਦੇ, ਉਹਦੇ ਬਾਅਦ ਫੁੱਟ ਕ ਕਰੀਮ ਕਰ ਦੇ, ਉਹਦੇ ਬਾਅਦ ਫੁੱਟ ਕ ਸਾਰੀ ਕੰਧ ਰੰਗ
ਉਹ ਖੜ ਜਾਓ, ਖੜ ਜਾਓ, ਮੰਨ ਲਓ ਮੇਰੀ ਗੱਲ।
ਹਾਂ ਬੋਲ ਬੋਲ ਬੋਲ, ਕਿਆ ਕਹਿੰਦੇ?
ਬਰੰਗੀ ਕਰ ਦੇ ਸਾਲੇ।
ਆ ਗਰੀਬ ਬੰਦੇ ਦੀ ਗੱਲ ਸੁਣ ਲਓ, ਆਹ ਰੰਗ ਵਧੀਆ
ਹਾਂ ਚੱਲ ਬਾਈ ਪਾਸ ਹੈ, ਪਿੰਕ ਫਿੱਕਾ ਫਿੱਕਾ ਪਿੰਕ ਕਰ ਦੇ।
ਸਾਨੂੰ ਪਸੰਦ ਆ, ਸੰਦੀਪ ਨੂੰ ਵੀ ਪਸੰਦ ਆ। ਇਹ ਰੰਗ ਵਧੀਆ।
ਬੇਬੀ ਪਿੰਕ।
ਚੱਲ ਚੱਲ ਵੀ
ਇਹ ਬੇਬੀ ਪਿੰਕ
ਬਸ ਠੀਕ ਹੈ।
ਹਾਂ,
ਉਹ ਪਾਸ ਹੋ ਗਿਆ।
ਬਸ ਚਲੋ ਫਿਰ ਲੱਗ ਜਾਓ ਸਮਾਨ ਕੱਢਣ ਫਿਰ ਜੀ।
ਚਲੋ ਵੀ ਹਾਂ ਸਮਾਨ ਚੱਕ ਨਹੀਂ ਦੇਣਾ, ਚੱਕਣਾ ਸ਼ੁਰੂ ਕਰੋ।
ਬਸ ਅਸੀਂ ਚੱਕ ਦੇਣਾ ਹੁਣ ਸਮਾਨ। ਚੱਕ ਦੇਣਾ
ਉੱਠੋ ਉੱਠ,
ਮੈਂ ਮੈਂ ਬਾਹਰ ਮੰਜੇ ਤੇ
ਐਂ ਕਿਹਾ,
ਭਾਂਡੇ ਹੁਣ ਮਾਂਜਣੇ ਨੇ।
ਲਾਉਂਦਾ।
ਉਹ ਬਾਹਰ ਨੂੰ ਚੱਕਣ ਲੱਗੀ ਸੀ ਮੈਂ ਇਹਨੇ ਨੂੰ ਪੰਚਾਇਤ ਕਰ ਲਓ।
ਅੱਛਾ
ਮੈਂ ਕਿਹਾ ਚੱਲ
ਅੱਛਾ, ਪੰਚਾਇਤ ਹੋ ਗਈ।
ਠੀਕ ਹੈ ਜੀ, ਮੈਂ ਮੰਜੇ ਬਾਹਰ ਲਾਉਂਦਾ, ਤੁਸੀਂ ਸਮਾਨ ਲਿਆਓ ਚੱਕ ਕੇ।
ਹਾਂ
ਬਸ ਵੀਰ ਜੀ, ਅਸੀਂ ਸਮਾਨ ਕੱਢੀਏ।
ਔਰ ਹੀ ਲਿਆ ਮੰਜਾ ਇੱਥੇ ਤੇ ਚੱਕ ਲੈ ਲੈਣਾ ਆਪਾਂ ਨੇ।
ਲੰਘ ਜੂਗਾ।
ਨਹੀਂ ਨਹੀਂ, ਲੱਗਣਾ ਨਹੀਂ।
ਨਾ ਲੱਗਣਾ ਨਹੀਂ।
ਨਹੀਂ।
ਚਲੋ
ਚਲੋ ਚਲੋ ਚਲੋ, ਫੜ ਫੜ ਜੋੜੋ ਕੰਮ ਕੰਮ ਕਰ।
ਉਹ ਆਟਾ ਆਟਾ ਕੱਢੋ, ਆਟਾ ਬਾਹਰ।
ਆਟਾ ਇੱਕ ਲੱਖ ਦਾ ਆਟਾ, ਇੱਕ ਲੱਖ ਦਾ।
ਇੱਥੋਂ ਤੋੜੀਆਂ।
ਨਾਲੇ ਨਾ ਕੁਰਸੀ ਐ ਵੀ ਰਗੜ ਵੱਜਦੀ ਹੈ ਸਾਲੀ ਨਾਲ, ਜਦ ਦਿਖਾਣਾ ਜਾਂਦਾ ਇੱਕ ਪੰਗਾ ਥੋੜਾ।
ਕਿੱਧਰ ਮਰਾ
ਕੱਲ ਦੇ
ਉਹ ਸਭ ਦਾ
ਛੱਡੋ ਸਾਈਡ।
ਲੈ ਬਾਈ,
ਹਾਂ ਬਾਈ, ਆਹ ਕਿਆ?
ਔਰ ਜੋ ਕੋਲਿੰਗ ਗਲਾਸ।
ਅੱਛਾ, ਕੌਲੀਆਂ ਗਲਾਸ ਇਹ ਤੇ ਰੱਖਣਾ।
ਤਾਂ ਨਹੀਂ ਕਮਾਲੇ ਕਰਤੀ ਨੇ।
ਆ ਸੌਦੇ ਸੌਦੇ।
ਆ ਸੌਦੇ ਆ, ਸੌਦੇ ਆ।
ਫਰਿੱਜ ਦਾ ਗੱਬੇ ਨੂੰ ਕਰਦੀ ਐ, ਫਰਿੱਜ ਦਾ ਰਹਿਣ ਦੀ ਗੱਬੇ ਨੂੰ।
ਹਾਂਜੀ,
ਨਾ ਨਾ, ਫਰਿੱਜ ਇੱਥੇ ਨੂੰ ਕਰ ਦੋ ਵਿੱਕੀ, ਬਾਹਰ ਨੂੰ ਕਾਹਤੇ ਕਰਦੇ ਆ?
ਪਲੱਗ ਲੱਗੂਗਾ ਦੀਦੀ, ਪਲੱਗ ਲੱਗੂਗਾ, ਕਮਰੇ ਚ ਲਾ ਲਓ।
ਓਹੋ, ਨਹੀਂ ਵੀ ਲੱਗੂਗਾ ਘੰਟਾ ਦੋ ਘੰਟਾ, ਕੋਈ ਚੱਕਰ ਨਹੀਂ।
ਇਹ ਇਹਦੇ ਵਿੱਚ ਨਾ
ਘੰਟੇ ਦੋ ਘੰਟੇ ਚ ਕਿੱਥੇ ਸੁੱਕਣਾ ਇਹ?
ਇੱਧਰ ਲਾ ਲਓ ਫਿਰ।
ਪੇਜ
ਇਹਦੇ ਵਿੱਚ ਨਾ ਮੈਂ ਥੋੜਾ ਕਾਲਸਰ ਪਾ ਕੇ ਲੈ ਕੇ ਆਉਂਦਾ।
ਬਿੰਦੂ
ਹਾਂਜੀ, ਇਹ ਦੇਖ, ਇਹ ਕਾਲਸ ਪਾਣੀ ਥੋੜਾ ਕਾਲਸ ਪਾ
ਵੀਰ ਜੀ, ਮੇਰੀ ਗੱਲ ਤਾਂ ਸੁਣੋ, ਆਹ ਰੰਗ ਵਧੀਆ ਲੱਗਦਾ, ਬੇਬੀ ਪਿੰਕ।
ਠੀਕ ਹੈ ਜੀ,
ਆਹ ਨਹੀਂ ਵਧੀਆ ਲੱਗਦਾ।
ਇਹ ਜ਼ਿਆਦਾ ਫਿੱਕਾ ਹੋ ਗਿਆ,
ਹਾਂ, ਇਹ ਜ਼ਿਆਦਾ ਹੋਰ ਤਰ੍ਹਾਂ ਦਾ।
ਇਕੱਠਾ ਹੀ ਰਲਾ ਦੀ ਘਾਣਾ।
ਠੀਕ ਹੈ, ਠੀਕ ਹੈ ਜੀ, ਬਾਹਰ ਠੀਕ ਹੈ ਜੀ।
ਹਾਂ, ਬਸ ਰਸੋਈ ਦਾ ਨਿਬੇੜ ਦੋ।
ਹਾਂ
ਚਲੋ ਬਾਈ,
ਰਸੋਈ ਦਾ ਤਾਂ ਇੱਧਰ ਚੱਲ ਪਿਆ ਕੰਮ।
ਇੱਕ ਹੀ ਪੇਜ ਕਾ ਪੇਜ ਕੀਤੇ ਗਏ ਆ।
ਬਿੰਦੂ ਪੇਚਕਸ ਤਾਂ ਤੇਰੇ ਕੋਲ।
ਪੇਚਕਸ। ਹਾਂ, ਉੱਪਰ ਪਿਆ ਦਾ, ਉੱਪਰ ਪਿਆ ਤਾਂ ਬਾਹਰ ਵਿਹੜੇ 'ਚ।
ਹਾਏ ਭਾਂਤੇ ਭਾਂਡੇ ਭਾਂਤੇ।
ਆ ਚੌਲ ਤਾਂ ਨਹੀਂ।
ਲੈ।
ਕੀ ਪਤਾ ਜਾਣਾ।
ਮੈਂ ਸੋਚਦਾ ਤਾ ਪਤਾ ਨਹੀਂ ਕਿੱਧਰ ਕਿੱਧਰ ਸਮਾਨ ਫਸਿਆ।
ਵਿੱਕੀ ਵਿੱਕੀ
ਸੁੱਚੇ ਸੁੱਚੇ ਲੈ ਜਾ, ਆਹ ਸਾਫ ਹੈ, ਧੋਤੇ ਹੋਏ ਆ ਇਹ।
ਹੂੰ
ਵਿੱਕੀ, ਤੈਨੂੰ ਹਾਸੀ ਆ ਜਾਣੀ ਦੇਖ ਕੇ।
ਨਾ ਹੈਗਾ, ਇਹ ਧੋਤੇ ਹੋਏ ਭਾਂਡੇ ਆ।
ਨਹੀਂ ਤਾਂ ਨਹੀਂ।
ਸਾਰੇ ਤਾਂ ਉਹ ਹੋਣੇ ਆ।
ਨਾ ਨਾ, ਤੋ ਦੇਣੇ ਤੂੰ ਰੱਖ ਦੇ ਵਿੱਕੇ।
ਅੱਛਾ, ਅੱਛਾ, ਫੜ ਫੜ ਵੀ
ਬਿੰਦੂ, ਆਹ ਦਰਵਾਜ਼ਾ ਕਰ ਦੇਣਾ ਤਾਂ ਹੁਣ ਯਾਰ, ਨਿਆਣੇ ਗਏ ਵੇ ਸਕੂਲ ਨੂੰ, ਅਗਲੀ ਸਾਲ ਤੋਂ ਪੜਦੇ ਨਹੀਂ, ਇਹ ਵੀ ਉਹ ਕਰ ਦੂੰਗਾ ਅਸੀਂ ਵੀ ਚੱਲੇ, ਅਸੀਂ ਵੀ ਚੱਲੇ ਬਸ, ਅਸੀਂ ਦਰਵਾਜ਼ਾ
ਠੀਕ ਹੈ ਜੀ।
ਸਾਰੇ ਧੋਣੇ ਹੀ ਆ, ਇਹ ਕਿਆ ਕਰਨੇ ਆ?
ਸਾਰੇ ਰੱਖ ਦੋ ਬਸ ਇੱਕ ਜਗ੍ਹਾ, ਧੋ ਦੇਣੇ ਮੈਂ।
ਸਾਰੇ ਧੋ ਦੇਣੇ ਕਹਿੰਦੇ ਇਹ।
ਚਾਚੀ ਨੂੰ ਬੁਲਾ ਲਿਓ, ਚਾਚੀ ਨੂੰ ਬੁਲਾ ਲਿਓ, ਭਾਂਡੇ ਭੁੰਡੇ ਸੈੱਟ ਧਵਾ ਦੂੰਗੀ, ਸੈੱਟ ਕਰਾ ਦੂੰਗੀ।
ਹੂੰ ਅੱਛਾ, ਹਰੇ ਵਾਲੀ ਭਾਬੀ।
ਹਾਂ, ਹਰੀ ਵਾਲੀ ਭਾਬੀ।
ਉਹਨੂੰ ਵੀ ਕਰ
ਬਿੰਦੂ, ਆ ਥੋੜਾ ਬਹੁਤਾ ਰੰਗ ਦੇ ਵੀ ਜਾਈ ਯਾਰ ਮੈਨੂੰ, ਆਹ ਕਰੀਮ ਦਾ, ਜਿਹੜੇ ਹੱਥ ਉੱਤ ਜੇ ਲੱਗਦੇ ਆ ਉੱਤਰ ਜਾਣੇ।
ਜੀ। ਠੀਕ ਹੈ ਜੀ।
ਉਹ ਇੰਨਾ ਜਿਸ ਬਾਤ ਹੋਣਾ ਹੀ ਇਹਦਾ ਕੰਮ ਹੁਣ।
ਹੂੰ
ਮੈਂ ਤਾਂ ਸੁਬਹ ਕਰ ਦੂੰਗਾ। ਤਰਨ ਟੈਨਸ਼ਨ ਆ ਗਿਰ ਗਿਆ ਵਿੱਚ।
ਹਾਂ, ਬਸ ਗਿਆ ਸਮਾਨ ਚੱਕੋ ਨੂੰ।
ਕਿਆ ਕਿਆ ਯਾਰ, ਕਿਆ ਕਿਆ ਕਰੂੰਗੇ, ਕਿਆ ਕਿਆ ਕਰੂੰਗੇ?
ਉਹ ਵੈਸੇ ਆਹ ਤਾਂ ਚੱਕਣ ਦੀ ਲੋੜ ਹੀ ਨਹੀਂ।
ਨਾ ਨਾ, ਬਣ ਜਾਣਾ ਨਹੀਂ, ਚੱਕੋ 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 ਚੱਕੋ।
ਸੁਥਰਾ ਕਰ। ਅੱਛਾ, ਹੁਣ ਜਿੱਦਾਂ
ਹਾਂ,
ਉਹ ਨਾ
ਮੈਂ ਕਹਿੰਦਾ ਵੀ ਇੱਥੇ ਕਿਹੜੇ ਰੰਗ ਮਾਰਨੇ ਉਹਨਾਂ ਨੇ।
ਓਹੋ, ਸਾਫ ਨਹੀਂ ਕਰਨਾ ਉਰੇ ਵੀ, ਚੱਕ ਦੋ ਬਸ।
ਹਜੇ ਤਾਂ ਥੱਲੇ ਤੇ ਖਜ਼ਾਨਾ ਖੋਲਣਾ,
ਹਾਂ, ਥੱਲੇ ਤੇ ਖੋਲਣਾ ਖਜ਼ਾਨਾ, ਉੱਪਰ ਤੇ ਨਾ ਖੋਲਿਓ।
ਥੱਲੇ ਤੇ ਦੇਖੀ ਕਿਆ ਕਿਆ ਨਿਕਲਦਾ।
ਫੜ ਦੇ ਪਿੱਛੇ ਨੂੰ ਭੂਕਣਾ ਵੀ ਭੂਕਣਾ।
ਖੁੱਲਣੀ।
ਮੈਂ ਸਾਫ
ਲਿਆਓ ਲਿਆਓ ਲਿਆਓ। ਇੱਥੇ ਰੋਟੀ ਚੋਪੜ ਲੈਂਦੇ। ਵੀ ਕੀ ਚੋਪੜਨ ਦਾ ਰੋਟੀ ਚ ਦੇਸੀ ਘੀ ਦਾ ਸਾਰੀ ਚੋਪੜ ਲਾ।
ਇਹ ਤਾਂ ਬਾਸੀ ਆ, ਬਾਸੀ ਆ, ਟੋਮੀ ਨੂੰ ਪਾਉਣਾ।
ਇਹ ਵੀ ਆਹ ਭਾਂਡੇ ਯਾਰ, ਮੈਂ ਪੇਸ਼ਕਸ਼ ਕਹੀ ਜਾਂਦਾ ਜੱਦਾ
ਕਿਹੜੇ
ਆ ਲੈ ਫੜ
ਤੁਸੀਂ।
ਆ ਦੇਖੋ ਲਿਓ।
ਹਾਂ ਪਿਆ ਜੀ।
ਉਹ ਵਾਹਿਗੁਰੂ।
ਲੈ ਫੜ।
ਵਿੱਚ ਪਲਾਈ ਲੱਗੀ ਬਾਈ ਇਹਨਾਂ ਦੇ ਬਕਸੇ ਦੇ ਕਿ ਲੋੜ ਹੀ ਨਹੀਂ?
ਉਹ ਯਾਰ, ਇਹ ਦੂਰ ਆ।
ਨਹੀਂ, ਵਿੱਚ ਨਹੀਂ ਵੀਰ ਜੀ ਲੋੜ, ਵਿੱਚ ਦੂਸਰੀ ਲੱਕੜੀ ਲੱਗੀ ਹੋਈ ਹੈ।
ਇਹਦੇ ਪਿੱਛੇ ਦੂਈ ਹੈ, ਇਹਦੇ ਪਿੱਛੇ ਨਹੀਂ ਹੈਗੀ, ਇਹਦੇ ਥੱਲੇ ਵਿੱਚ ਘੁਮਾਉਣੀ ਪੈਣੀ ਆ
ਇਹਦੇ ਪਿੱਛੇ ਫਿਰੂਗਾ ਰੰਗ।
ਅੱਛਾ ਜੀ।
ਇਹਦਾ ਕੱਢਦੇ ਆ ਅਸੀਂ ਸਮਾਨ।
ਇਹਦੇ ਵਿੱਚ। ਇਹ ਸਮਾਨ ਇਹਦੇ 'ਚ ਤਾਂ ਅਸਲੀ ਖਜ਼ਾਨਾ ਤਾਂ ਇਹਦੇ 'ਚ ਫਸਿਆ ਪਿਆ।
ਯਾਰ ਦੇਖੀ ਚੰਗੀ ਪਰ
ਜਦ ਇਹ ਖੋਲਣਾ ਫਿਰ ਪਤਾ ਲੱਗਣਾ ਵੀ ਕਿਆ ਕੁਛ ਹੈਗਾ ਕਿਆ ਨਹੀਂ ਵਿੱਚ ਤੇ ਰਸੋਈ ਦੇ।
ਉਹ ਬੱਲੇ ਬੱਲੇ, ਸਤਿ ਸ਼੍ਰੀ ਅਕਾਲ।
ਫਸ ਗਿਆ, ਫਸ ਗਿਆ।
ਲੈ ਆਹ ਦੇਖੋ ਲੈ, ਉਨੀ ਰਸੋਈ ਭਰ ਗਈ ਜਿੰਨਾ ਸਮਾਨ ਬਾਹਰ ਕੱਢਿਆ। ਬਹੁਤ ਕੁਛ।
ਫਿਰ ਤਾਂ ਉੱਥੇ ਹੀ ਨਿਕਲਾ ਸਮਾਨ ਵੀ।
ਹਾਂ ਨਹੀਂ, ਇਹ ਤਾਂ ਪੱਕਾ ਹੀ ਹੈ, ਪੱਕਾ ਏ,
ਪੱਕਾ ਨਹੀਂ ਹੈਗਾ ਇਹ।
ਨਾ ਪੱਕਾ ਨਹੀਂ ਥੱਲੇ ਮੇ ਉਹ ਜੋੜੀਆਂ ਵੀ ਦੇਖਦਾ ਵੀ ਕੀ ਪਹਿਲਾਂ ਦੇਖ।
ਉਹ ਪੱਕਾ ਏ ਯਾਰ।
ਪੱਕਾ ਯਾਰ, ਤਾਂ ਹੀ ਨਹੀਂ ਹਿੱਲਦਾ।
ਹਾਂ ਪੱਕਾ ਏ,
ਮੈਨੂੰ ਐ ਲੱਗਿਆ ਜਿਵੇਂ ਨਾਟ ਪਾਏ ਵੇ ਤੇ।
ਇੱਕ ਸਾਈਡ ਇੱਕ ਇੱਕ ਸਾਈਡ ਲੱਤਾਂ ਹੈਗੀਆਂ, ਇੱਕ ਸਾਈਡ
ਹਾਂ ਦੂਏ ਪਾਸੇ ਪੱਕਾ ਕਰਿਆ ਹੋਇਆ।
ਦੇਖ ਤਾਂ
ਉਹ ਮੈਂ ਆਪੇ ਦਾ ਕਰਵਾਇਆ, ਮੈਨੂੰ ਪਤਾ ਮੈਂ ਕਰਵਾਇਆ ਉਹ।
ਫਿਰ ਇਹ ਤੁਹਾਡੀ ਗਲਤੀ ਨਹੀਂ।
ਦੱਸੋ ਕਾਹਦੇ ਵਾਸਤੇ ਚਾਹੀਦਾ ਤੁਹਾਨੂੰ?
ਕਾਹਦੀ ਗਲਤੀ? ਉਹਨੂੰ ਕੱਢਣਾ ਕਾ ਵਾਸਤੇ ਬਾਹਰ ਭਲਾ?
ਸਗੋਂ ਇਹਦੇ ਸੈਂਟਰ 'ਚ ਇੱਕ ਜਗ੍ਹਾ ਲੱਗਣਾ ਤਾਂ ਉਹ ਲੱਗਿਆ ਨਹੀਂ, ਉਹ ਥੋੜ੍ਹਾ ਜਿਹਾ ਕ ਵਾਹਿਗੁਰੂ।
ਪਤਾ ਨਹੀਂ ਕਿਆ ਕਿਆ ਸਮਾਨ ਕਿੱਥੇ ਕਿੱਥੇ ਫਸਾਇਆ ਪਿਆ। ਓਹੋ,
ਅਸੀਂ ਬਾਹਰ ਲੱਭੀ ਜਾਂਦੇ ਸਮਾਨ ਵੀ ਕਿੱਥੇ ਗਿਆ। ਆ ਲੈ ਦਸਾਂ ਲਿਆ ਕੇ ਰੱਖ ਲਿਆ, ਕਦੇ ਕੋਈ ਜੂਸ ਨਹੀਂ ਕੱਢਿਆ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਚੱਕੋ ਪਰਾਤਾਂ। ਬਾਪ ਰੇ ਬਾਪ ਰੇ ਬਾਪ ਰੇ ਬਾਪ ਰੇ, ਇਹ ਕਿਆ ਆਈਟਮ ਆ ਭਲਾ?
ਥਰਮੋਸ ਉਹਦੇ ਚ।
ਥਰਮੋਸ ਭਾਈ ਦੇਖੇ ਸੀ ਵੀ ਤੇ ਫੇਰ ਉਹ ਵਰਤਣੀ ਨਹੀਂ ਕਦੇ,
ਦੋ ਨਹੀਂ ਤੇ ਲਿਆਏ ਤੁਸੀਂ, ਇੱਕ ਛੋਟੀ ਇੱਕ ਬੜੀ। ਓਹੋ, ਇੱਕ ਬੜੀ ਇੱਕ ਛੋਟੀ, ਜਿੱਥੇ ਜ਼ਰੂਰਤ ਆ ਉੱਥੇ ਵਰਤਦੇ ਆ ਕਿ ਬਿਨਾਂ ਮਤਲਬ ਤੋਂ ਹੀ ਬਸ
ਲਾਲ ਮਿੱਟੀ ਲੈ ਲਓ ਭਾਈ, ਲਾਲ ਮਿੱਟੀ।
ਉਹ ਵੀ ਪਈ ਹੈ।
ਰੱਖੀ ਨਹੀਂ ਆ। ਪਤਾ ਕਿੰਨੇ ਕਿੱਕਣਾ ਮਿਲਿਆ ਲੂਣਾ ਨਾਲ, ਕਿੱਕਣਾ ਮੰਗਾਈ ਆ, ਇੰਨਾ ਵੀ ਨਹੀਂ ਪਤਾ ਤੁਹਾਨੂੰ। ਹੁਣ ਨੀ ਲਾਲ ਮਿੱਟੀ ਆਉਂਦੀ ਅੱਗੇ ਕਿਹੜਾ ਅੱਗੇ ਆਉਂਦੀ ਹੁੰਦੀਆਂ ਤੀਆਂ।
ਪਤਾ ਨਹੀਂ ਹੁਣ ਕਿੱਦਾਂ ਆਉਂਦੇ ਹੋਣੀ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਹਾਂ, ਆਹ ਤਾਂ ਰਹਿਣਾ ਦਿੰਦੇ, ਛੱਡ ਦਿੰਦੇ
ਹੋ ਗਿਆ ਪਹਿਲਾਂ ਐਨ ਤਾਂ ਰਹਿਣ ਦੇ, ਇਹਦੇ ਅੰਦਰ ਤਾਂ ਕੋਈ ਫਰਕ ਨਹੀਂ। ਇਹਦੇ ਇਹਦੇ ਵਿੱਚ ਤਾਂ ਰੰਗ ਰੋਗਨ ਹੋਣਾ ਵੀ ਨਹੀਂ ਤੇ ਜਦੋਂ ਉਹ ਲਵਾਤੀ ਤੇ ਸਨਮੈਕਾ ਸਨਮੈਕਾ ਲੱਗਿਆ ਹੋਇਆ ਇਹਦੇ ਅੰਦਰ ਤਾਂ।
ਇਹਨੂੰ ਤਾਂ ਪਤਾ ਨਹੀਂ
ਜਣੀ ਆਹ ਤਾਰ ਨਹੀਂ ਪੈ ਸਕਦੀ ਜੇ ਤਾਰਨੀ ਹੈ। ਹੈਂ ਇਹ ਤਾਰਨੀ ਹੈ
ਦੇਖ ਲਓ, ਤਾਰ ਦਿੰਦੇ।
ਤਾਂ ਹੀ ਰੰਗ ਹੋਣਾ, ਫਿਰ ਤਾਂ ਹੀ ਟੰਗ ਹੋ ਜੂਗੀ ਦੁਬਾਰੇ। ਤਾਰ ਦੇ ਨੂੰ ਵੀ ਦੇਖੀ ਜਾਊਗੀ। ਫਰਿੱਜ ਨੂੰ ਸਾਹ ਨਹੀਂ ਆਉਂਦਾ, ਰਸੋਈ ਨੂੰ ਸਾਹ ਨਹੀਂ ਆਉਂਦਾ, ਹੱਦੇ ਹੋਈ ਪਈ ਹੈ।
ਜੇ ਆਹ ਕਬੜ ਜੇ ਨਾ ਹੁੰਦੇ, ਇੰਨਾ ਸਮਾਨ ਕਿੱਥੇ ਰੱਖਣਾ ਤਾਂ ਰਸੋਈ।
ਸਤਨਾਮ ਪਤਾ ਨਹੀਂ ਕਿੱਥੇ ਕਿਆ ਬਣਨਾ ਦਾ।
ਮੇਰੀ ਇੱਕ ਪੈਂਟ ਟਾਈਟ ਆ ਥੋੜੀ ਜਿਹੀ।
ਕੋਈ ਨਹੀਂ, ਪਰ ਰੱਖ ਕੇ ਟੇਢਾ ਜਿਹਾ ਚੜ੍ਹ ਜਾ ਹੁਣ। ਬਿੰਦੂ ਏ ਵੇਖੀ ਗਲਤ ਪਾਸੇ ਨੂੰ ਚੜ੍ਹਦਾ ਤੂੰ, ਇਹ ਤਾਂ ਪੱਟ ਲੈਣਾ ਮੈਨੂੰ ਲੱਗਦਾ। ਚੱਲ
ਨਾ
ਆਹ ਤਾਰ ਖੋਲ ਪਹਿਲਾਂ ਇੱਧਰ ਤੇ ਵਿੱਕੀ ਦੇ ਅੰਦਰ ਤੇ
ਨਾ, ਗਲਾਸਾਂ ਦੀ ਲੜੀਆਂ।
ਉੱਪਰ ਵੀ ਪਿਆ। ਚੱਲ ਕੋਈ ਨਹੀਂ, ਲੜੀਆਂ ਤਾਂ ਉਹ ਉੱਪਰ ਸਾਫ਼ ਤਾਂ ਉਹਨੂੰ ਕਰਨਾ ਹੀ ਪੈਣਾ।
ਆਹ ਪਤਾ ਨਹੀਂ ਕਾਹਦਾ ਹੈ। ਅੱਛਾ, ਉਹਦਾ ਹੈ,
ਰੱਖ ਦੇ ਫਿਰ ਉੱਪਰ।
ਸਿੰਕ ਦਾ ਹੋਇਆ।
ਆਹ ਸ਼ੈਂਕ ਦਾ। ਹਾਂ ਪਿਆਰ ਕਰ ਪਿਆਰ ਕਰ ਪਿਆਰ ਕਰ ਪਿਆਰ ਕਰ। ਉਹ ਉੱਪਰ ਤੇ ਖਿੱਚਣੀ ਪਿੱਛੇ, ਉਹ ਨਹੀਂ ਨਹੀਂ ਖਿੱਚਣੀ ਪੈਣੀ ਉੱਪਰ ਤੇ ਬਾਹਰ ਨੂੰ। ਹਾਂ ਉਹ ਬਿੰਦੂ ਉਹ ਫੜੀ ਕੱਢੂਗਾ ਵਿੱਕੀ ਹੁਣ।
ਬੱਲੇ ਬੱਲੇ।
ਕਿਆ ਹੋਇਆ, ਕਿਆ ਹੋ ਗਿਆ? ਆਹਾ, ਕਹਿੰਦਾ ਬੱਲੇ ਬੱਲੇ। ਹੂੰ ਸੱਸ
ਇੱਕ ਮਿੰਟ ਨਿਕਲਦੀ ਨਹੀਂ। ਹਾਂ, ਆ ਗਿਆ ਹੋ ਗਿਆ ਨਹੀਂ?
ਅੱਛਾ, ਆ ਗਿਆ, ਆ ਗਿਆ। ਮੈਨੂੰ ਉਹ ਫੜਨੇ ਪੈਣੇ ਬੁੱਗੇ ਮਾੜੇ ਜਿਹੇ ਉੱਪਰ ਤੇ।
ਖੁੱਲ ਜੂਗੀ ਬਾਈ।
ਖੁੱਲ ਗਈ ਵੀ, ਚੱਕ ਲਾ ਉੱਪਰ ਨੂੰ ਬਸ ਵੀ ਕਿ ਉੱਪਰ ਨੂੰ ਚੱਕਣੀ ਮਾੜੀ ਜਿਹੀ ਤਾਂ ਇਹ। ਬਸ ਲੈ, ਇਹ ਬਿੰਦੂ ਨੇ ਤਾਂ ਸਿਰ ਪਰ ਰੱਖਣੇ ਵਾਲਾ ਕੰਮ ਆ, ਸਿਰ ਪਰ ਰੱਖ ਨਹੀਂ ਹੋਣੀ, ਪਰ ਇਹ ਬਚਾ ਕੇ ਮਾੜਾ ਜਿਹਾ ਕੰਚ ਇਹਦੇ ਆਲੇ ਦੁਆਲੇ, ਜੇ ਕਿਤੇ ਲੱਗ ਗਿਆ ਕੰਮ ਹੋ ਜੂ ਖਰਾਬ ਫਿਰ। ਢੰਗ ਕਰ, ਢੰਗ ਕਰ, ਆਰਾਮ ਕਰ, ਆਰਾਮ ਕਰ, ਆਰਾਮ ਕਰ, ਆਰਾਮ ਕਰ, ਆਰਾਮ ਕਰ। ਚੱਲ ਤਾਰ ਝਲਕੇ ਨੂੰ ਤਰਵਾ ਦੇ ਉਹਦੇ ਕੋਲ ਤੇ ਉਹ।
ਇੱਕ ਮਿੰਟ।
ਬਾਪ ਰੇ ਬਾਪ ਰੇ ਬਾਪ ਰੇ, ਕਿਹੜੇ ਹਿਸਾਬ ਦਾ ਸਮਾਨ ਨਿਕਲਿਆ।
ਵੈਰੀ ਗੁੱਡ।
ਓਹ, ਵੈਰੀ ਗੁੱਡ ਜੌਬ। ਹਾਂ, ਕਿਆ ਦੇਖਦਾ, ਡਰ ਗਿਆ ਤਾਂ ਇੱਕ ਵਾਰ?
ਓਕੇ। ਜੇ ਆਪਣਾ ਐਡਜਸਟ ਫੈਨ ਹੁੰਦਾ, ਉਹਨਾਂ ਤਾਂ ਖਰਾਬ ਕਰ ਦੇਣਾ ਹੁੰਦਾ।
ਹਾਂ,
ਹੁਣ ਲੈ ਨਹੀਂ ਸਕਦੇ।
ਹੁਣ ਹੈ ਤਾਂ ਐਡਜਸਟ ਫੈਨ ਆ ਇਹ, ਬਸ ਥੋੜਾ ਜਿਹਾ ਹਾਈ ਫਾਈ ਹੋ ਗਿਆ ਇਹ।
ਲੈ
ਦੇਖ ਤਾਂ ਸੁਖਵੀਰ ਨਹੀਂ ਦੇਖੀ ਕਿੱਕਣਾ ਪਈਆਂ ਤਾਂ ਹੋ ਜਾਣੀ। ਦੇਖੀ ਮੁੰਡੇ ਸਾਨੂੰ ਇੱਥੇ ਫਸਾਤਾ। ਦਿਖਾਉਂਦਾ ਜੀ ਤੁਹਾਨੂੰ ਮੈਂ, ਨਾਲੇ ਬਲੌਗ ਲੱਗਾ ਜੀ ਬੰਦ ਕਰਨ ਮੈਂ, ਨਾਲੇ ਤੁਹਾਨੂੰ ਮੈਂ ਦਿਖਾਉਂਦਾ ਜੀ ਇੱਧਰ। ਇਹ ਆਹ ਦੇਖੋ,
ਰਾਮ ਪੈ ਗਈ।
ਅਸੀਂ ਇੱਧਰ। ਠੀਕ ਹੈ ਜੀ, ਚੰਗਾ ਜੀ, ਮਿਲਦੇ ਹਾਂ ਕਿਤੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਹੋਰ ਰੰਗ ਕਰਾਂਗੇ ਜੀ ਆਹ ਵਾਲਾ ਹਨਾ, ਆਹੀ ਕਰਤਾ ਵੀ ਕਿਤੇ ਲੱਗਦਾ।
ਹਾਂ, ਫਸਟ ਵਾਲੀ।
ਬਸ ਠੀਕ ਹੈ, ਓਕੇ ਹੋ ਗਿਆ ਕੰਮ।